ਯੂਨੋਮੈਕਸ ਬ੍ਰਾਂਡ ਹੈ, ਇਹ ਸਾਰੇ ਦੁਕਾਨਦਾਰਾਂ ਨੂੰ ਮਾਲ ਦਿੰਦੇ, ਕੋਈ ਮੈਨੂੰ ਨਹੀਂ ਦਿੰਦੇ। ਸਾਰਿਆਂ ਲਈ ਇੱਕ ਨਾਲ ਦਾ ਮਾਲ ਤਿਆਰ ਹੁੰਦਾ ਹੈ। ਸਿਰਫ ਅਸੀਂ ਇਹ ਵੀ ਅਸੀਂ ਦੋ ਪਰਸੈਂਟ ਤੇ ਖੇਡਣ ਦਾ ਮਾ- ਜਿਗਰਾ ਰੱਖਦੇ ਜੀ, ਬਾਕੀ ਦਾ ਨਹੀਂ ਹੈਗਾ। ਹੁਣ ਜਿਵੇਂ ਅਸੀਂ ਰਜਿਸਟਰ ਤਿਆਰ ਕੀਤਾ ਜੀ, ਇਹ ਨੋ ਪ੍ਰੋਫਿਟ ਦੇ ਵੇਚਣੇ ਜੀ।
ਹਾਂਜੀ,
ਇਹਦਾ ਚੈਲੰਜ ਹੈ ਜੀ ਸਾਡਾ, ਸਾਢੇ ਸਤਾਈ ਦੀ ਆਈ ਹੈ, ਸਾਢੇ ਸਤਾਈ ਲੈ ਰਹੇ ਆ।
ਠੀਕ ਹੈ ਜੀ। ਬਿਲਕੁਲ ਸਾਢੇ ਸਤਾਈ ਦੀ ਆਈ ਹੈ ਤੇ ਸਾਢੇ ਸਤਾਈ ਦੇ ਰਹੇ ਹੋ।
ਜੇ ਸਾਢੇ ਜੇ ਕੋਈ ਅਸੀਂ ਉਹਨਾਂ ਨੂੰ ਇਹ ਚੀਜ਼ ਦਾ ਚੈਲੰਜ ਕਰਦੇ ਹਾਂ ਜੀ ਹੁਣ ਵੀ ਦੋ ਸੌ ਅੱਸੀ ਪੇਜ ਦਾ ਰਜਿਸਟਰ ਇੱਕ ਸੌ ਵੀਹ ਦੇ ਦੋ ਦੇ ਕੇ ਦਿਖਾਓ ਜੀ। ਅਸੀਂ ਬਾਰਾਂ ਨਾਲ ਬਾਰਾਂ ਫ੍ਰੀ ਦੇ ਰਹੇ ਆ। ਆਹ ਪੇਪਰ ਦੇਖੋ ਜੀ।
ਇੱਕ ਗੱਲ ਹੋਰ ਇੱਕ ਗੱਲ ਹੋਰ ਆ, ਪੇਪਰ ਦੀਆਂ ਠੱਗੀਆਂ ਮਾਰੀਆਂ ਤੁਸੀਂ ਹਨਾ ਲੋਕਾਂ ਨਾਲ, ਜਮਾ ਮੈਂ ਕਹਿੰਦਾ ਜਮਾ ਲੋਕਾਂ ਦਾ ਮਾਸ ਹੀ ਪੱਟ ਲਿਆ ਬਾਈ ਤੁਸੀਂ। ਇੰਨੀਆਂ ਠੱਗੀਆਂ ਮਾਰੀਆਂ, ਮੈਂ ਕਮੈਂਟ ਪੜ੍ਹ ਪੜ੍ਹ ਕੇ ਪਰੇਸ਼ਾਨ। ਦੋ ਸਾਲ ਪਹਿਲਾਂ ਤੁਸੀਂ ਬਥੇਰਾ ਲੁੱਟਿਆ ਹੋ ਲੋਕਾਂ ਨੂੰ।
ਪੱਕਾ ਬਿਲਕੁਲ ਬਾਈ ਜੀ, ਅਸੀਂ ਲੁੱਟਿਆ ਨਹੀਂ ਜੀ। ਅਸੀਂ ਪਹਿਲਾਂ ਕੀ ਕਰਦੇ ਸੀ, ਆਸੇ ਪਾਸੇ ਨਹੀਂ ਬਾਈ ਜੀ, ਅਸੀਂ ਲੁੱਟਿਆ ਨਹੀਂ, ਪ੍ਰੋਫਿਟ ਦੇ ਵੇਚਣੇ ਜੀ।
ਪਹਿਲਾਂ ਤੁਸੀਂ ਤਾਂ ਪੰਜ ਪਰਸੈਂਟ ਤੇ ਕਰਿਆ ਨਹੀਂ ਕੰਮ, ਬਹੁਤ ਲੁੱਟਿਆ।
ਇਹਦਾ ਚੈਲੰਜ ਹੈ ਜੀ ਸਾਡਾ, ਸਾਢੇ ਸਤਾਈ ਦੀ ਆਈ ਹੈ, ਸਾਢੇ ਸਤਾਈ ਲੈ ਰਹੇ ਆ।
ਠੀਕ ਹੈ ਜੀ। ਬਿਲਕੁਲ ਸਾਢੇ ਸਤਾਈ ਦੀ ਆਈ ਹੈ ਤੇ ਸਾਢੇ ਸਤਾਈ ਦੇ ਰਹੇ ਹੋ।
ਜੇ ਸਾਢੇ ਜੇ ਕੋਈ ਅਸੀਂ ਉਹਨਾਂ ਨੂੰ ਇਹ ਚੀਜ਼ ਦਾ ਚੈਲੰਜ ਕਰਦੇ ਹਾਂ ਜੀ ਹੁਣ ਵੀ ਦੋ ਸੌ ਅੱਸੀ ਪੇਜ ਦਾ ਰਜਿਸਟਰ ਇੱਕ ਸੌ ਵੀਹ ਦੇ ਦੋ ਦੇ ਕੇ ਦਿਖਾਓ ਜੀ। ਅਸੀਂ ਬਾਰਾਂ ਨਾਲ ਬਾਰਾਂ ਫ੍ਰੀ ਦੇ ਰਹੇ ਆ। ਆਹ ਪੇਪਰ ਦੇਖੋ ਜੀ।
ਇੱਕ ਗੱਲ ਹੋਰ ਇੱਕ ਗੱਲ ਹੋਰ ਆ, ਪੇਪਰ
ਯੂਨੋਮੈਕਸ ਬ੍ਰਾਂਡ ਹੈ, ਇਹ ਸਾਰੇ ਦੁਕਾਨਦਾਰਾਂ ਨੂੰ ਮਾਲ ਦਿੰਦੇ, ਕੋਈ ਮੈਨੂੰ ਨਹੀਂ ਦਿੰਦੇ। ਸਾਰਿਆਂ ਲਈ ਇੱਕ ਨਾਲ ਦਾ ਮਾਲ ਤਿਆਰ ਹੁੰਦਾ ਹੈ। ਸਿਰਫ ਅਸੀਂ ਇਹ ਵੀ ਅਸੀਂ ਦੋ ਪਰਸੈਂਟ ਤੇ ਖੇਡਣ ਦਾ ਮਾ- ਜਿਗਰਾ ਰੱਖਦੇ ਜੀ, ਬਾਕੀ ਦਾ ਨਹੀਂ ਹੈਗਾ। ਹੁਣ ਜਿਵੇਂ ਅਸੀਂ ਰਜਿਸਟਰ ਤਿਆਰ ਕੀਤਾ ਜੀ, ਇਹ ਰਜਿਸਟਰ ਤੁਸੀਂ ਵੀਰ ਜੀ ਦੇਖੋ, ਪਿਛਲੀ ਵਾਰ ਲੋਕਾਂ ਨੇ ਐਲੀਗੇਸ਼ਨ ਲਾਇਆ ਸੀ ਬਾਈ ਜੀ ਤੇਰੇ ਪੇਜ ਘੱਟ ਵੱਧ ਨੇ ਜਾਂ ਹੋਰ ਹੈ ਜੀ।
ਹਾਂਜੀ,
ਉਹਨਾਂ ਦਾ ਵੀ ਇੱਕ ਹੀ ਅਸੀਂ ਐ ਸਮਝ ਲਓ ਵੀ ਗੱਲ ਨੂੰ ਕਹਿਣ ਦਾ ਮੌਕਾ ਹੀ ਦਿੱਤਾ, ਕਿਉਂਕਿ ਕਸਟਮਰ ਨਹੀਂ ਕਹਿੰਦਾ ਹੁੰਦਾ, ਕੋਈ ਨਾ ਕੋਈ ਘਾਉਂਦਾ ਹੁੰਦਾ ਹੈਗਾ ਵੀ ਕਹਿ ਯਾਰ ਇਹ ਪੁੱਛ ਉਹਨੂੰ। ਅਸੀਂ ਉਹ ਪੁੱਛੇ ਜੀ, ਅਸੀਂ ਦੋ ਸੌ ਅੱਸੀ ਪੇਜ ਦਾ ਰਜਿਸਟਰ ਹੈ ਜੀ, ਇੱਕ ਸੌ ਵੀਹ ਐਮ ਆਰ ਪੀ ਲਿਖਿਆ, ਪੇਜ ਕਿਹੜੀ ਕੁਆਲਿਟੀ ਦਾ ਲਿਖਿਆ ਜੀ, ਮੈਨੂਫੈਕਚਰ ਸਾਰਾ ਕੁਝ ਲਿਖਤਾ। ਅਸੀਂ ਉਹਨਾਂ ਨੂੰ ਇਹ ਚੀਜ਼ ਦਾ ਚੈਲੰਜ ਕਰਦੇ ਹਾਂ ਜੀ ਹੁਣ ਵੀ ਦੋ ਸੌ ਅੱਸੀ ਪੇਜ ਦਾ ਰਜਿਸਟਰ ਇੱਕ ਸੌ ਵੀਹ ਦੇ ਦੋ ਦੇ ਕੇ ਦਿਖਾਓ ਜੀ। ਅਸੀਂ ਬਾਰਾਂ ਨਾਲ ਬਾਰਾਂ ਫ੍ਰੀ ਦੇ ਰਹੇ ਆ। ਆਹ ਪੇਪਰ ਦੇਖੋ ਜੀ।
ਇੱਕ ਗੱਲ ਹੋਰ ਇੱਕ ਗੱਲ ਹੋਰ ਆ, ਪੇਪਰ ਬਹੁਤ ਵਧੀਆ ਨੇਗੇ, ਠੀਕ ਨੇਗੇ। ਇੱਕ ਗੱਲ ਹੋਰ ਆ, ਜਿਹੜੇ ਦੁਕਾਨਦਾਰ ਕਮਾਈ ਕਰਦੇ ਨੇ ਤੇ ਤੁਸੀਂ ਕਮਾਈ ਕਿਉਂ ਨਹੀਂ ਕਰ ਰਹੇ?
ਜੀ ਬਾਈ।
ਤੁਹਾਡਾ ਐਡਾ ਵੱਡਾ ਅਮਨ ਬੁੱਕ ਡਿਪੂ ਦਾ ਨਾਮ ਬਣਾਇਆ ਹੋਇਆ ਤੁਸੀਂ, ਤੇ ਤੁਸੀਂ ਕਮਾਈ ਕਿਵੇਂ ਕਰਦੇ ਹੋ ਇੰਨੀ? ਕੀ ਚੱਕਰ ਆ? ਉਹ ਕਮਾਈ ਵੱਧ ਕਰਦੇ ਆ ਜਾਂ ਕੀ ਚੱਕਰ ਆ? ਤੁਸੀਂ ਬਿਲਕੁਲ ਨਹੀਂ ਕਰ ਰਹੇ।
ਬਾਈ ਜੀ ਅਸੀਂ ਪਹਿਲਾਂ ਅਸੀਂ ਦੋ ਤੋਂ ਲੈ ਕੇ ਪੰਜ ਪਰਸੈਂਟ ਲੈ ਰਹੇ ਹਾਂ ਜੀ ਵੱਧ ਤੋਂ ਵੱਧ ਜੀ ਬਾਈ ਜੀ।
ਕਿੰਨੇ ਪਰਸੈਂਟ ਦੇ ਕੰਮ ਕਰ ਰਹੇ ਹੋ? ਵੱਧ ਤੋਂ ਵੱਧ ਪੰਜ ਪਰਸੈਂਟ। ਤੇ ਇਹ ਕਾਰਨ ਕੀ ਦੂਜੇ ਕਿਉਂ ਨਹੀਂ ਕਰ ਰਹੇ ਕੰਮ?
ਬਾਈ ਜੀ ਦੇਖੋ, ਹਰੇਕ ਦੀ ਆਪਦੀ ਆਪਦੀ ਮਰਜ਼ੀ ਹੈ ਜੀ। ਕਿਸੇ ਦਾ ਦੋ ਪਰਸੈਂਟ ਦਾ ਢਿੱਡ ਪੂਰਾ ਹੁੰਦਾ ਜੀ, ਕਿਸੇ ਦਾ ਵੀਹ ਚ ਹੁੰਦਾ।
ਹਾਂਜੀ, ਤੇ ਤੁਸੀਂ ਖਰਚੇ ਕੱਢ ਲੈਂਦੇ ਹੋ ਦੋ ਪਰਸੈਂਟ ਨਾਲ ਵੀ?
ਕੋਈ ਡਬਲ ਦੁਕਾਨ ਆਪਦੀ ਜੀ, ਮਾਲਕੀ ਦਿੱਤੀ ਜੀ, ਪੱਕੇ 'ਚ ਕੰਮ ਹੈ ਜੀ, ਜੀ ਐਸ ਟੀ ਬਿੱਲ ਨਾਲ ਹੈ ਸਾਰਾ ਕੁਝ।
ਠੀਕ ਹੈ ਜੀ।
ਪੰਜ ਪਰਸੈਂਟ ਨਾਲ ਸੰਤੁਸ਼ਟੀ ਹੈ ਸਰ
ਲਓ ਜੀ ਬਾਈ ਜੀ, ਇਹ ਵੀ ਬਹੁਤ ਵੱਡੀ ਗੱਲ ਹੈ ਹਨਾ। ਇਹਨਾਂ ਦੇ ਜਿਹੜਾ ਹੈਗਾ ਵੀ ਕਈ ਵਾਰ ਅਗਲਾ ਕਹਿੰਦੇ ਦੋ ਪਰਸੈਂਟ ਨਾਲ ਯਾਰ ਤੁਸੀਂ ਕੀ ਕਰ ਲਓਗੇ ਹਨਾ। ਇਹਨਾਂ ਦੀ ਕਿਰਾਇਆ ਜਿਹੜਾ ਹੈਗਾ, ਇਹਨਾਂ ਦਾ ਕੋਈ ਕਿਰਾਇਆ ਨਹੀਂ, ਦੁਕਾਨ ਵਿੱਚ ਮਕਾਨ ਬਣਿਆ ਹੋਇਆ ਬੁੱਕ ਡਿਪੂ ਦੇ ਵਿੱਚ ਹੀ ਹਨਾ ਆਪਦੀ। ਇਹ ਵੀ ਚੀਜ਼ ਜਿਹੜੀ ਵੱਡੀ ਗੱਲ ਆ। ਤੇ ਬਾਕੀ ਦੋਨੇ ਭਾਈ ਕੰਮ ਕਰਦੇ ਜੀ।
ਜੀ। ਬਾਈ ਜੀ ਆਪ ਕੰਮ ਕਰਦੇ ਆ, ਮੁਲਾਜ਼ਮ ਸਾਡੇ ਕੋਲ ਇੱਕ ਹੈ
ਠੀਕ ਹੈ ਜੀ, ਇੱਕ ਮੁਲਾਜ਼ਮ ਆ, ਦੋਨੇ ਭਰਾ ਆਪ ਕੰਮ ਕਰਦੇ ਆ, ਉਹੀ ਜਿਹੜੀ ਹੈਗੀ ਤੁਸੀਂ ਕਮਾਈ ਕਰ ਰਹੇ ਹੋਗੇ।
ਬਿਲਕੁਲ ਬਾਈ ਜੀ।
ਜਿਹੜੀ ਕਮਾਈ ਤੁਸੀਂ ਕਿਸੇ ਨੂੰ ਦੇਣੀ ਆ ਉਹ ਤੁਸੀਂ ਆਪ ਰੱਖ ਰਹੇ ਹੋਗੇ ਵੀ ਦੋਨੇ ਭਾਈ ਕੰਮ ਕਰਦੇ।
ਬਸ ਬਾਈ ਜੀ ਪੰਜ ਪਰਸੈਂਟ ਸਾਡੀ ਤਸੱਲੀ ਹੈ ਜੀ, ਅਸੀਂ ਪੂਰਾ ਕਰ ਰਹੇ ਹਾਂ। ਹੁਣ ਜਿਵੇਂ ਅਸੀਂ ਕੋਈ ਵੀ ਚੀਜ਼ ਤੁਸੀਂ ਦੇਖ ਲਓ, ਅਗਲਾ ਕਹਿੰਦਾ ਵੀ ਉਹ ਅਸੀਂ ਚੈਲੰਜ ਕਰਦੇ ਹਾਂ। ਹੁਣ ਜਿਵੇਂ ਆਹ ਜ਼ੂਮ ਦੀ ਪੈਨਸਲ ਹੈ ਜੀ, ਇਹ ਪੈਨਸਲ ਦਾ ਐਮ ਆਰ ਪੀ ਇੱਥੇ ਲਿਖਿਆ ਛੇ ਸੌ ਰੁਪਏ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਅਸੀਂ ਸਾਢੇ ਚਾਰ ਸੌ ਹੀ ਦਿੰਦੇ ਹਾਂ, ਇਸ ਡੱਬਿਆਂ ਦੀ ਲਿਖਤਾ, ਕੋਈ ਬਜ਼ੁਰਗ ਲੈ ਜੇ, ਕੋਈ ਬੱਚਾ ਲੈ ਜੇ, ਕੋਈ ਵੱਡਾ ਲੈ ਜੇ।
ਇਹ ਰੁਪਿਆ ਇਹ ਤੇ ਲੱਗਿਆ ਛੇ ਸੌ ਰੁਪਏ ਜੀ, ਤੇ ਦੇ ਰਹੇ ਹੋ ਤੁਸੀਂ ਸਾਢੇ ਚਾਰ ਸੌ ਦੀ, ਹਨਾ?
ਇੱਕ ਇਹਦੇ ਵਿੱਚ ਹੋਰ ਕੀ ਕਰਦੇ ਲੋਕ ਜੀ, ਇਹਦੇ ਵਿੱਚ ਨਾ ਸ਼ਾਰਪਨਰ ਹੈ ਜੀ, ਇਹ ਕੱਟ ਲੈਂਦੇ ਆ ਜੀ।
ਹਾਂਜੀ, ਠੀਕ ਹੈ ਜੀ।
ਸਾਡੇ ਨਾਲ ਸੌ ਰੁਪਏ ਸ਼ਾਰਪਨਰ ਡੱਬੀ ਵਿੱਚ ਹੀ ਫ੍ਰੀ ਹੈ ਵਿੱਚ।
ਇਹ ਫ੍ਰੀ ਹੈਗੀ ਬਿਲਕੁਲ, ਇਹ ਚੀਜ਼ਾਂ ਦਾ ਪਤਾ ਨਹੀਂ ਹੈਗਾ।
ਇਹ ਫਿਰ ਅਸੀਂ ਆਮ ਕੀ ਪਤਾ ਲੱਗਦਾ ਯਾਰ, ਰੱਖ ਲਈ ਜੀ, ਆਲਾ ਕਹਿੰਦਾ ਡੱਬਾ ਲੈ ਜਾ ਚੱਕ ਯਾਰ ਸਾਢੇ ਚਾਰ ਸੌ ਦਾ, ਪਰ ਅਸੀਂ ਕੀ ਕਹਿੰਦੇ ਆ ਨਾਲ ਸੌ ਰੁਪਏ ਦੀ ਜੀ।
ਹਾਂਜੀ, ਠੀਕ ਹੈ ਜੀ। ਆਹ ਚੀਜ਼ ਜਿਹੜੀ ਹੈਗੀ ਇਹ ਕਿੰਨੇ ਰੁਪਏ ਦੀ ਬਚ ਰਹੀ? ਸੌ ਰੁਪਏ। ਦੇਖੋ ਜੀ, ਤੁਸੀਂ ਆਪ ਦੇਖੋ ਵੀ ਜਦੋਂ ਤੁਸੀਂ ਪੈਨਸਲ ਲੈ ਕੇ ਆਉਂਦੇ ਨਾ, ਉਹ ਤੁਹਾਨੂੰ ਆਹ ਕੱਲਾ ਡੱਬਾ ਵੀ ਦੇ ਸਕਦੇ ਆ, ਹਨਾ? ਕੋਈ ਵੀ ਹੋ ਸਕਦਾ ਵੀ, ਤਾਂ ਕਰਕੇ ਅਗਲਾ ਰੇਟ ਉਹ ਚੋਂ ਵੀ ਗੱਲ ਹੈ। ਸੌ ਰੁਪਏ ਜਿਹੜਾ ਐਕਸਟਰਾ ਜਿਹੜਾ ਹੈਗਾ ਇਹਦੇ ਵਿੱਚ ਆਉਂਦਾ, ਫ੍ਰੀ ਆਉਂਦਾ, ਇਹ ਫ੍ਰੀ ਦੇਣਗੇ, ਹਨਾ?
ਬਹੁਤ ਪੈਨਸਲਾਂ ਤੁਹਾਨੂੰ ਦਿਖਾਊਂਗਾ ਜੀ, ਅੱਗੇ ਹੋਰ ਦਿਖਾਵਾਂਗੇ।
ਹਾਂਜੀ, ਚਲੋ ਆਪਾਂ ਚੱਲਦੇ ਹਾਂ ਉਧਰ ਵੀ, ਅੱਗੇ ਵੀ ਚੱਲਾਂਗੇ।
ਤੇ ਇਸੇ ਤਰ੍ਹਾਂ ਜਿਵੇਂ ਅਸੀਂ ਆਹ ਪੈਨਸਲ ਹੈ ਜੀ ਫਿਊਜ਼ਨ ਦੀ ਜੀ, ਸਾਰੀ ਬ੍ਰਾਂਡ ਦੀ ਹੈ ਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ? ਠੀਕ ਹੈ ਜੀ। ਹਾਂਜੀ, ਸੱਤ ਸੌ, ਹਾਂਜੀ, ਪੰਜ ਸੌ ਰੁਪਏ, ਦੋ ਸੌ ਰੁਪਏ ਦੇ ਵਿੱਚ ਲੈਸ ਆ।
ਇਹ ਸੱਤ ਸੌ ਐਮ ਆਰ ਪੀ ਦੀ ਹੈ ਜੀ, ਸਾਡੇ ਕੋਲੋਂ ਸਿਰਫ ਪੰਜ ਸੌ ਰੁਪਏ ਦੀ ਹੈ। ਅਸੀਂ ਦਸ ਰੁਪਏ ਤੇ ਡੱਬਾ ਦੇ ਰਹੇ ਹਾਂ ਜੀ, ਸਾਡਾ ਸੰਤੁਸ਼ਟੀ ਅਸੀਂ ਵੀ ਦਸ ਰੁਪਏ ਦੇ ਵਿੱਚ ਕੇ
ਠੀਕ ਹੈ ਜੀ। ਆ ਲਓ ਜੀ, ਦਸ ਰੁਪਏ ਦੇ ਵਿੱਚ ਜਿਹੜਾ ਹੈਗਾ ਨਾ ਡੱਬਾ ਮਿਲੂਗਾ। ਸੱਤ ਸੌ ਰੁਪਏ ਨਹੀਂ, ਇਸ ਤਰ੍ਹਾਂ ਨਹੀਂ ਵੀ ਦਸ ਰੁਪਏ ਤੁਸੀਂ ਕਮਾ ਰਹੇ ਹੋ ਇਹਦੇ ਵਿੱਚੋਂ, ਡੱਬੇ ਮਗਰ ਦਸ ਰੁਪਏ ਕਮਾ ਰਹੇ ਨੇ ਬਾਈ ਜੀ।
ਦਸ ਰੁਪਏ ਜੀ ਬਾਈ ਜੀ।
ਜਿਹੜੀਆਂ ਗਾਹਾਂ ਹੋਰ ਦੁਕਾਨਾਂ ਜਿਵੇਂ ਸੱਤ ਸੌ ਰੁਪਏ ਤੋਂ ਸੱਤ ਸੌ ਦੇ ਦੇਣਗੇ, ਹਨਾ? ਜੇ ਕਹਿੰਦਾ ਵੀ ਦਸ।
ਕੋਈ ਸਾਢੇ ਛੇ ਸੌ ਦਾ ਵੀ ਲਾ ਦਿੰਦਾ ਜੀ।
ਹਾਂਜੀ, ਆ ਲਓ ਜੀ।
ਆ ਹੁਣ ਨਿਓਨ ਪੈਨਸਲ ਹੈ ਜੀ, ਪੂਰੀ ਪਪੂਲਰ ਪੈਨਸਲ ਹੈ ਡੋਮਸ ਦੀ ਜੀ, ਬੱਚੇ ਮੰਗਦੇ ਰੰਗ ਬਰੰਗੀ ਰਬੜ ਵਾਲੀ ਪੈਨਸਲ ਜੀ।
ਹਾਂਜੀ, ਠੀਕ ਹੈ ਜੀ।
ਇਹ ਪੈਨਸਲ ਦੀ ਡੱਬੀ ਸੱਠ ਰੁਪਏ ਦੀ ਹੈ ਜੀ, ਕੋਈ ਪਚਵੰਜਾ ਦੀ ਦਿੰਦਾ, ਕੋਈ ਸੱਠ ਦੀ ਦਿੰਦਾ ਜੀ।
ਹਾਂਜੀ,
ਅਸੀਂ ਇਹ ਪੈਕਟ ਸਿਰਫ ਤਿੰਨ ਸੌ ਅੱਸੀ ਰੁਪਏ ਦੇ ਰਹੇ ਜੀ। ਤੁਸੀਂ ਪਤਾ ਕਰ ਲਓ ਤੁਹਾਡੇ ਆਸੇ-ਪਾਸੇ ਜੀ।
ਲਓ ਜੀ, ਇਹ ਚੈਲੰਜ ਆ ਬਾਈ, ਜੇ ਕਈ ਵਾਰ ਤੁਸੀਂ ਰੇਟ ਵੱਧ ਲਾਤਾ ਕਿਤੇ ਫੇਰ ਵੀਡੀਓ ਚੱਲ ਰਹੀ ਹੈਗੀ, ਰਿਕਾਰਡ ਹੋ ਰਹੀ ਆ।
ਬਾਈ ਜੀ ਅਸੀਂ ਪੰਜ ਪਰਸੈਂਟ ਤੇ ਲੈਂਦੇ ਜੀ, ਸਾਡੇ ਕੋਲੇ ਇੱਕੀ ਸੰਤੁਸ਼ਟੀ ਕਰਾ ਤੁਹਾਡੀ, ਸਾਡੇ ਕੋਲ ਆ ਜਾਓ, ਬਿੱਲ ਦੇਖ ਲਓ, ਬਹਿ ਕੇ ਆਰਾਮ ਨਾਲ ਤਸੱਲੀ ਕਰ ਤੁਹਾਨੂੰ ਦਿਖਾ ਦੇਣੇ, ਬਿੱਲ ਲਾਈਵ ਕਰ ਦੇਣੇ ਅੱਜ।
ਠੀਕ ਹੈ ਜੀ, ਓਕੇ ਜੀ। ਤੇ ਦਾ
ਫਿਰ ਤਾਂ ਕੁਛ ਨਹੀਂ ਜੀ, ਤਿੰਨ ਸੌ ਸੱਠ ਰੁਪਏ ਦੀ ਖਰੀਦ ਹੈ ਜੀ, ਆਹ ਇਕਾਹਠ ਰੁਪਏ ਦੀ ਸੌਰੀ, ਠੀਕ ਹੈ, ਤਿੰਨ ਸੌ ਅੱਸੀ ਰੁਪਏ ਦਾ ਦੇ ਰਹੇ ਹਾਂ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਟਰਾਂਸਪੋਰਟੇਸ਼ਨ ਵਿੱਚ ਹੈ ਜੀ, ਸਾਨੂੰ ਪੰਜ ਚਾਰ ਰੁਪਏ ਪੈਕਟ ਦਾ ਮਾਲ ਆਉਂਦਾ ਜੀ, ਉੱਥੋਂ ਲੱਗਦਾ ਵੀ ਹੈ।
ਹਾਂਜੀ, ਖਰਚਾ ਲੱਗਦਾ। ਹਾਂਜੀ
ਤਿੰਨ ਸੌ ਇਕਾਹਠ ਤੇ ਛੇ ਸੱਤ ਰੁਪਏ ਤੁਸੀਂ ਪੀਸ ਦੇ ਲਾ ਕੇ ਚੱਲੋ, ਪੰਜ ਲਾ ਲਓ ਜੀ, ਤਿੰਨ ਸੌ ਸਤਾਹਠ ਅਠਾਹਠ ਰੁਪਏ ਦਾ ਪੈ ਗਿਆ ਜੀ।
ਹਾਂਜੀ, ਸਤਾਹਠ ਅਠਾਹਠ ਹੋ ਗਏ। ਹਾਂਜੀ,
ਆ ਤਿੰਨ ਸੌ ਅੱਸੀ ਰੁਪਏ ਦਾ ਦੇ ਰਹੇ ਜੀ, ਬਾਰਾਂ ਰੁਪਏ ਪੈਕਟ ਲੈ ਰਹੇ।
ਬਾਰਾਂ ਰੁਪਏ ਪੈਕਟ। ਇਹ ਮਿੱਤਰੋ ਬਾਰਾਂ ਰੁਪਏ ਕਮਾਈ ਕਰਕੇ ਦੇ ਰਹੇ ਨੇ ਪੈਕਟ, ਹਨਾ, ਪੈਨਸ਼ਨ ਦਾ। ਤੇ ਹੋਰ ਬਾਈ ਜੀ, ਇੱਕ ਰਜਿਸਟਰ ਕਹਿ ਰਹੇ ਤੁਸੀਂ?
ਜੇ ਇੱਕ ਚੀਜ਼ ਹੋਰ ਹੈ, ਜਿਵੇਂ ਤੁਸੀਂ ਕਹਿੰਦੇ ਹੋ ਜੀ ਵੀ ਰੇਟ 'ਚ ਫਰਕ ਹੋਵੇ ਜੀ, ਅਸੀਂ ਪੰਜ ਕਹਿਣਾ, ਸਾਨੂੰ ਕੋਈ ਪੰਜ ਪਰਸੈਂਟ ਹੋਰ ਕੱਟ ਕੇ ਮਾਲ ਦਿੰਦਾ, ਅਸੀਂ ਲੈ ਵੀ ਲਵਾਂ, ਜਿੰਨਾ ਮਰਜ਼ੀ ਦੇ ਦੇ।
ਹਾਂਜੀ, ਠੀਕ ਹੈ ਜੀ। ਇਹ ਵੀ ਚੈਲੰਜ ਹੈ ਬਾਈ ਵੀ ਜੇ ਤੁਸੀਂ ਕਿਸੇ ਨੇ ਮਾਲ ਦੇਣਾ ਇਹਨਾਂ ਨੂੰ, ਹਨਾ, ਕਿੰਨੇ ਪਰਸੈਂਟ ਦੇ ਲੈ ਲਓਗੇ?
ਆਹ ਸਾਡੇ ਰੇਟ ਹੈ ਜੀ, ਜਿਵੇਂ ਅਸੀਂ ਪੰਜ ਪਰਸੈਂਟ ਕਮਾਈ ਲੈਂਦੇ ਹਾਂ ਜੀ, ਸਾਨੂੰ ਕੋਈ ਦਵੇ ਤਾਂ ਸਹੀ ਦਸ ਪਰਸੈਂਟ ਵੀ ਸਵਾਦ ਤਾਂ ਆਵੇ ਨਾ ਜੀ, ਕੀ ਕਹਿੰਦਾ ਵੀ
ਹਾਂਜੀ, ਆਹ ਲਓ ਜੀ, ਦਸ ਪਰਸੈਂਟ ਤੇ ਇਹਨਾਂ ਨੂੰ ਦਿਓ ਜੀ, ਸਵਾਦ ਆ ਜੂ। ਕਹਿੰਦੇ ਜੇ ਕੋਈ ਹੈਗਾ, ਅਗਲਾ ਕਹਿੰਦਾ ਯਾਰ ਉਹ ਵੇਚੀ ਜਾਂਦੇ ਐਵੇਂ, ਪਤਾ ਨਹੀਂ ਕਿੱਥੋਂ ਲਿਆਉਂਦੇ ਆ ਮਾਲ, ਹਨਾ,
ਪੱਕੇ ਤੇ ਮਾਲ ਲਵਾਂਗੇ ਜੀ। ਪਹਿਲੀ ਸ਼ਰਤ ਹੈ ਜੀ, ਜੀਐਸਟੀ ਨਾਲ ਦਿੰਦੇ ਹਾਂ, ਜੀਐਸਟੀ ਨਾਲ ਹੀ ਲਵਾਂਗੇ ਜੀ, ਜੀਐਸਟੀ ਨਾਲ ਦਿੰਦੇ ਹਾਂ ਜੀ, ਚਾਹੇ ਤੁਸੀਂ ਪੈਨ ਲੈ ਜਾਓ,
ਲੈਣਾ ਮਾਲ। ਸਭ ਤੋਂ ਵੱਡਾ ਚੈਲੰਜ ਆ ਬਾਈ, ਦੁਕਾਨ ਵਾਲੇ ਵੀ ਮਾਲ ਦੇ ਸਕਦੇ ਆ, ਹਨਾ।
ਜਿਹੜਾ ਮਰਜ਼ੀ ਜੀ, ਜਿਹੜਾ ਮਰਜ਼ੀ ਪੰਜਾਬ ਦੇ ਵਿੱਚ ਕੋਈ ਆਪਦੇ ਆਪ ਨੂੰ ਧੀ ਘਗਾਉਂਦਾ ਹੋਵੇ ਜੀ, ਅਸੀਂ ਉਹਨੂੰ ਓਪਨ ਕਰਦੇ ਹਾਂ ਵੀ ਅਸੀਂ ਤਿੰਨ ਸੌ ਇਕਾਹਠ ਦਾ ਲੈਤਾ ਜੀ।
ਹਾਂਜੀ, ਇਹਦਾ ਫਿਰ ਤੁਸੀਂ ਸਾਰਿਆਂ ਦੀ ਬੋਲਤੀ ਬੰਦ ਕਰ ਰਹੇ ਹੋ,
ਨਹੀਂ, ਅਸੀਂ ਇਹ ਕਹਿੰਦੇ ਜੀ ਵੀ ਅਸੀਂ ਤਿੰਨ ਸੌ ਚਾਲੀ ਰੁਪਏ ਨੂੰ ਜੇ ਸਾਨੂੰ ਦੇ ਕੇ ਜਾਂਦੇ ਦੇ ਜੀ, ਆਹ ਲੈ ਲਾਂਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਦੇ ਜਾਣ ਦੇ। ਠੀਕ ਹੈ ਜੀ, ਪੱਕੀ ਗੱਲ ਹੈ, ਇਹ ਵੀਡੀਓ ਬਣੀ ਜਾਂਦੀ ਹੈ।
ਵੀਹ ਰੁਪਏ ਪਰ ਸਵਾਦ ਤਾਂ ਵੀ ਨਹੀਂ ਪੰਜ ਪਰਸੈਂਟ। ਬਾਈ ਜੀ ਤੁਹਾਡਾ ਲਾਈਵ ਕਰਾਂ, ਤੁਸੀਂ ਨਾਲ ਆ ਜਿਓ ਜੀ, ਤੁਹਾਡਾ ਨੰਬਰ ਹੋਰ ਤੁਹਾਡੇ ਪੇਜ ਤੇ ਆਇਆ ਜੀ।
ਬਸ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆਹ ਜਿਵੇਂ ਹੁਣ ਪੈਨਸਲ ਹੈ ਜੀ, ਅਸੀਂ ਤਿੰਨ ਸੌ ਦਸ ਰੁਪਏ ਦਿੰਦੇ ਹਾਂ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਪੰਜ ਸੌ ਰੁਪਏ ਐਮ ਆਰ ਪੀ ਹੈ ਬਾਈ ਜੀ। ਆਹ ਦੇਖੋ ਪੰਜਾਹ ਰੁਪਏ ਡੱਬੀ ਹਿਸਾਬ ਹੈ ਜੀ, ਦਸ ਪੈਕਟ ਹੈ ਜੀ, ਪੰਜ ਸੌ ਰੁਪਏ ਦੇ ਹੋ ਗਏ, ਤਿੰਨ ਸੌ ਦਸ ਦਾ ਦਿੰਦੇ ਆ।
ਆ ਲਈ
ਜੋ ਕੋਈ ਬੰਦਾ ਕਹਿੰਦਾ ਵੀ ਮਾਲ ਦੇ ਦਿਓ, ਦੋ ਸੌ ਅੱਸੀ ਨੂੰ ਦੇ ਜੇ ਬਾਈ ਜੀ, ਮੈਂ ਲੈ ਲੂੰਗਾ।
ਲਓ ਜੀ, ਸਭ ਤੋਂ ਵੱਡੀਆਂ ਗੱਲਾਂ ਤਾਂ ਕਰਕੇ ਅਗਲਾ ਕਹਿੰਦਾ ਵੀ ਅਮਨ ਬੁੱਕ ਡਿਪੂ ਤੇ ਚਲੋ ਹਨਾ, ਸਮਾਨ ਲੈ ਕੇ ਆਈਏ। ਹੁਣ ਬੱਚਿਆਂ ਵਾਸਤੇ ਸਭ ਤੋਂ ਵੱਡੀ ਗੱਲ ਹੈ ਹਨਾ, ਬੱਚੇ ਪੜਾਉਣੇ ਬਹੁਤ ਔਖੇ ਨੇ ਤੇ ਇਹ ਸਮਾਨ ਵੀ ਮਹਿੰਗਾ ਮਿਲੇ ਬਹੁਤ।
ਹੁਣ ਬਾਈ ਜੀ ਜੀ ਆਹ ਕਾਪੀ ਹੈ ਬਾਈ ਜੀ, ਕਾਪੀ ਦੇਖੋ ਕਿੰਨੀ ਪਿਆਰੀ ਹੈ ਜੀ।
ਹਾਂਜੀ, ਦੇਖੋ ਤੇ ਪੇਜ ਦੇਖੋ ਜੀ ਕਿੰਨਾ ਹਨਾ, ਬਿਲਕੁਲ ਜਮਾ ਪਿਆ ਚਿੱਟਾ।
ਪਿਛਲੀ ਵਾਰ
ਠੀਕ ਹੈ ਜੀ, ਡੋਮਸ ਕੰਪਨੀ ਦੀ।
ਬਾਈ ਜੀ ਡੋਮਸ ਦੀ ਹੈ ਜੀ, ਬੈਕ ਘਮਾਓ ਜੀ, ਇਹਦੇ ਜੀ ਰੇਟ ਲਿਖਿਆ ਹੋਇਆ ਜੀ
ਸਾਰੇ ਸਾਰਿਆਂ ਕੋਲੇ ਮੈਨੂੰ ਲੱਗਦਾ ਮਾਲ ਆਪਣੇ ਬਹੁਤ ਦੁਕਾਨਾਂ ਤੇ ਆਉਂਦਾ ਹੋਊਗਾ ਨਾ ਜੀ।
ਸਾਰਿਆਂ ਦੀ ਪਿਆ ਜੀ। ਇਹ ਪਚਵੰਜਾ ਰੁਪਏ ਐਮ ਆਰ ਪੀ ਹੈ ਜੀ, ਇੱਕ ਸੌ ਬਹੱਤਰ ਪੇਜ ਨੇ ਜੀ ਲਿਖਿਆ ਹੋਇਆ ਜੀ ਇਹਦੇ ਵਿੱਚ ਦਸ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਇਹਨੂੰ ਨੋ ਲਾਸ ਨੋ ਪ੍ਰੋਫਿਟ ਦੇ ਵੇਚਦੇ ਹਾਂ ਜੀ।
ਹਾਂ, ਇੱਕ ਸੌ ਬਹੱਤਰ ਪੇਜ ਆ ਗਏ ਜੀ।
ਇਹਦਾ ਚੈਲੰਜ ਹੈ ਜੀ ਸਾਡਾ।
ਠੀਕ ਹੈ ਜੀ, ਬਿਲਕੁਲ ਸਾਢੇ ਸਤਾਈ ਦੀ ਆਈ ਹੈ ਤੇ ਸਾਢੇ ਸਤਾਈ ਦੇ ਰਹੇ ਹੋ।
ਸਾਢੇ ਸਤਾਈ ਦੇ ਆਈਏ, ਸਾਢੇ ਸਤਾਈ ਲੈ ਰਹੇ ਹਾਂ। ਜੇ ਸਾਢੇ ਜੇ ਕੋਈ ਦੁਕਾਨਦਾਰ ਕਹਿੰਦਾ ਮੈਂ ਮਾਲ ਦੇ ਦੂੰਗਾ ਜੀ, ਮੈਨੂੰ ਪੰਜ ਪਰਸੈਂਟ ਹੋਰ ਕੱਟ ਕੇ ਦੇ ਜੀ, ਇਹ ਤਾਂ ਮੈਂ ਲੈ ਲੂੰਗਾ।
ਹਾਂਜੀ, ਠੀਕ ਹੈ ਜੀ। ਆਹ ਦੇਖੋ ਜੀ, ਸਭ ਤੋਂ ਵੱਡੀ ਗੱਲ ਆ ਬਾਈ, ਜਿਨ੍ਹਾਂ ਦੇ ਬੱਚੇ ਪੜ੍ਹਦੇ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ ਇਹ ਵੀ ਸਤਾਈ ਰੁਪਏ ਦੀ ਇਹਨਾਂ ਦੀ ਖਰੀਦ ਆ,
ਸਤਾਈ ਰੁਪਏ ਪੰਜਾਹ ਪੈਸੇ ਦੀ ਖਰੀਦ ਹੈ ਜੀ, ਸਾਢੇ ਸਤਾਈ ਦੇ ਰਹੇ
ਸਾਢੇ ਸਤਾਈ ਰੁਪਏ ਦੀ ਖਰੀਦ ਆ ਇਹ ਤੇ ਸਾਢੇ ਸਤਾਈ ਦੀ ਦੇ ਰਹੇ ਨੇ ਜੀ। ਤੁਸੀਂ ਐਂ ਦੇਖੋ ਵੀ ਤੁਹਾਨੂੰ ਇਹ ਡੋਮਸ ਦੀ ਕਦੋਂ ਵੀ ਨਹੀਂ ਮਿਲਣੀ ਹਨਾ।
ਇਹ ਜੀ।
ਪਚਵੰਜਾ ਰੁਪਏ ਐਮ ਆਰ ਪੀ ਇਹਦਾ, ਵੀ ਤੁਹਾਨੂੰ ਚਾਲੀ ਦੀ ਵੀ ਲਾ ਸਕਦਾ ਹੈਗਾ, ਪੰਜਾਹ ਦੀ ਵੀ ਲਾ ਸਕਦਾ ਹੈਗਾ।
ਹਾਂ,
ਠੀਕ ਹੈ ਜੀ, ਚਾਲੀ ਦੀ, ਪੰਤਾਲੀ ਦੀ, ਪੰਜਾਹ ਜਿੱਥੋਂ ਤੱਕ ਲਾਉਂਦੇ ਆ ਲਾਉਂਦੇ ਆ, ਪਰ ਇਹ ਕਹਿੰਦੇ ਸਾਢੇ ਸਤਾਈ ਦੀ ਹੈ ਤੇ ਸਾਢੇ ਸਤਾਈ ਦੀ ਦੇਣੀ।
ਆ ਬਾਜ਼ਾਰ ਵਾਲਿਆਂ ਨੇ ਮਾਲ ਕੀ ਕੀਤਾ ਜੀ, ਸੱਠ ਵਾਲਾ ਮੰਗਾਇਆ ਵੀ ਅਮਨ ਦੇ ਮੁਕਾਬਲੇ ਤੀਹ, ਹਾਂ ਵੀ ਅਸੀਂ ਪੰਜਾਹ ਪਰਸੈਂਟ ਕੱਟਾਂਗੇ।
ਠੀਕ ਹੈ ਜੀ, ਐਮ ਆਰ ਪੀ। ਠੀਕ ਹੈ,
ਠੀਕ ਹੈ ਜੀ ਬਾਈ ਜੀ, ਅਸੀਂ ਇਹ ਵੀ ਸਾਢੇ ਸਤਾਈ ਦੀ ਦੇ ਦਾਂਗੇ ਜੀ, ਪੱਲੋ ਪਾ ਕੇ, ਇਹ ਪੱਲੋ ਪੈਣਗੇ ਪਾ ਦਾਂਗੇ ਜੀ ਇਹ ਚ, ਇਹ ਚ ਪੱਲੋ ਪਾਵਾਂਗੇ ਜੀ।
ਇਹ ਵੀ ਸਾਢੇ ਸਤਾਈ ਦੀ ਜੀ। ਇਹ ਚ ਪੱਲੋਂ ਪਾਉਂਗੇ ਤੁਸੀਂ, ਕਾਰਨ ਕਿ ਇਹ
ਬਾਈ ਜੀ ਦੇਖੋ ਗੱਲ ਸੁਣੋ, ਬੱਚਿਆਂ ਨੇ ਜਾਂਦੇ ਨੇ ਪਹਿਲਾਂ ਤਾਂ ਬੁੱਕਸ ਲੈ ਕੇ ਆਉਂਦੇ ਨੇ ਸਾਡੇ ਵਰਗਿਆਂ ਤੋਂ ਵੀ ਦੰਨੇ ਐਮ ਆਰ ਪੀ ਤੇ ਮਿਲਣਗੇ ਜੀ, ਫਿਰ ਵਰਦੀਆਂ ਲੈਂਦੇ ਨੇ ਜੀ।
ਹਾਂਜੀ ਪੜਾਈ। ਹਾਂਜੀ,
ਇੱਥੇ ਮੇਰੇ ਵਰਗੇ ਕੋਲ ਆ ਜਾਂਦੇ, ਉਹ ਕਹਿੰਦੇ ਮੜ ਕੇ ਦਿਓ। ਮੈਂ ਚੈਲੰਜ ਨਾਲ ਦਿੰਦਾ, ਸਾਢੇ ਸਤਾਈ ਰੁਪਏ ਦੀ ਕਾਪੀ ਆਹ ਦਿੰਦਾ ਜੀ, ਸਾਢੇ ਸਤਾਈ ਦੀ ਇਹ ਦਿੰਦਾ। ਜੇ ਕੋਈ ਮਾਈ ਦਾ ਲਾਲਾ ਦੇ ਕੇ ਦਿਖਾਵੇ ਪੱਚੀ ਦੀ, ਸਵਾਦ ਤਾਂ ਫੇਰ।
ਆ ਲਓ ਜੀ, ਜੇ ਕੋਈ ਕਹਿੰਦਾ ਨਾ ਚੈਲੰਜ ਕਰਦਾ, ਦੇ ਕੇ ਦਿਖਾ ਦਿਓ ਬਾਈ, ਇੰਨਾ ਮੰਗਵਾਉਣਾ ਆਹ ਰੇਟ ਦੇ ਵਿੱਚ ਦੇ ਕੇ ਦਿਖਾ ਦਿਓ ਬਾਈ ਜੀ। ਸਾਢੇ ਸਤਾਈ ਰੁਪਏ ਦੀ ਆਪਦੇ ਪੱਲਿਓਂ ਪਾ ਕੇ ਪੈਸੇ ਦੇ ਰਹੇ ਨੇ। ਆ ਤਾਂ ਜਿਹੜੀ ਆਹ ਇਹਦੀ ਖਰੀਦ ਸੀ ਸਾਢੇ ਸਤਾਈ ਰੁਪਏ ਹਨਾ ਡੋਮਸ ਦੀ। ਤੇ ਹਾਂਜੀ,
ਇੱਕ ਚੀਜ਼ ਬਾਈ ਜੀ ਹੋਰ ਹੈ ਜੀ, ਜਿਹੜੇ ਵੀਰ ਸਾਨੂੰ ਟਰੋਲ ਕਰਦੇ ਜਾਂ ਚੈਲੰਜ ਕਰਦੇ ਆ, ਫੇਸਬੁੱਕ ਤੇ ਲਿਖਦੇ ਵੀ ਮਹਿੰਗਾ ਹੈ, ਸਸਤਾ ਹੈ, ਆਪਾਂ ਉਹਨਾਂ ਵੀਰ ਨੂੰ ਇਸ ਵਾਰ ਤੁਹਾਡੇ ਚੈਨਲ ਤੇ ਓਪਨ ਚੈਲੰਜ ਕਰਦੇ ਆ।
ਆਹ ਕਮੈਂਟ ਕਰਦੇ ਆ ਜੀ।
ਅਸੀਂ ਸਾਢੇ ਸਤਾਈ ਨੂੰ ਬਿਲਿੰਗ ਕਰਕੇ ਦੇ ਰਹੇ ਆ। ਜਿਹਨੂੰ ਮਹਿੰਗਾ ਲੱਗਦਾ ਸਾਨੂੰ ਪੱਚੀ ਰੁਪਏ ਨੂੰ ਮਾਲ ਲਿਆ ਕੇ ਦਿਖਾਵੇ ਜੀ। ਇਹ ਨਾ ਹੋਵੇ ਵੀ ਦਰਜਨ ਲਿਆਵੇ, ਫਿਰ ਅਸੀਂ ਉਹ ਤੋਂ ਗੱਡੀ ਖਰੀਦਾਂਗੇ ਜੀ ਮਾਲ ਦੀ ਵੀ ਪੰਜ ਦਸ ਹਜ਼ਾਰ ਰਜਿਸਟਰ, ਵੀਹ ਹਜ਼ਾਰ ਰਜਿਸਟਰ ਦਵੇ, ਸਵਾਦ ਤਾਂ ਫੇਰ ਆਊਗਾ ਜੀ।
ਠੀਕ ਹੈ ਜੀ, ਆ ਲਓ ਜੀ, ਵੀਡੀਓ ਚੱਲ ਰਹੀ ਹੈ, ਬਹੁਤ ਤਗੜੀਆਂ ਗੱਲਾਂ ਹੋ ਰਹੀਆਂ ਹੈਗੀਆਂ। ਵੀਡੀਓ ਸ਼ੇਅਰ ਵੀ ਕਰ ਦਿਓ ਜਿਨ੍ਹਾਂ ਦੇ ਮਾਪੇ ਬੱਚਿਆਂ ਨੂੰ ਪੜ੍ਹਾਉਂਦੇ ਆ ਬਹੁਤ। ਠੀਕ ਹੈ ਜੀ, ਪੜ੍ਹਾ ਰਹੇ ਨੇ ਬੱਚਿਆਂ ਨੂੰ ਤੇ ਬਹੁਤ ਵੱਡੀਆਂ ਗੱਲਾਂ ਕਰ ਰਹੇ ਨੇ ਅਮਨ ਬੁੱਕ ਡਿਪੂ ਵਾਲੇ। ਠੀਕ ਹੈ ਜੀ, ਆਹ ਗੱਲਾਂ ਤੁਹਾਨੂੰ ਕਿਸੇ ਬੁੱਕ ਡਿਪੂ ਵਾਲੇ ਨੇ ਨਹੀਂ ਕਰ ਰਹੇ ਜਿਹੜੀਆਂ ਇਹ ਕਰ ਰਹੇ ਨੇਗੇ। ਹਾਂਜੀ ਬਾਈ ਜੀ, ਹੋਰ ਕੀ?
ਅਸੀਂ ਬਾਈ ਜੀ ਆ ਪੈਂਹਠ ਪੈਸੇ ਦੀ ਕਰਤੀ ਜੀ ਇੱਕ
ਠੀਕ ਹੈ ਜੀ, ਪੈਂਹਠ ਪੈਸਿਆਂ ਦੀ।
ਪੈਂਹਠ ਪੈਸੇ ਦੀ, ਪੈਂਹਠ ਰੁਪਏ ਦਾ ਪੈਕਟ ਦਾ ਮੈਂ ਖੁੱਲੀ ਨਹੀਂ ਦਿੰਦੇ ਜੀ, ਇਹ ਪੈਂਹਠ ਰੁਪਏ ਦਾ ਪੈਕਟ ਹੈ।
ਠੀਕ ਹੈ ਜੀ, ਇਹ ਹੈ ਕੀ ਚੀਜ਼ ਹੈ ਜੀ?
ਇਹ ਰਬੜ ਆ ਨਟਰਾਜ ਦੀ, ਜਿਹੜੀ ਤੁਸੀਂ ਪਹਿਲਾਂ ਖਰੀਦੇ
ਠੀਕ ਹੈ, ਨਟਰਾਜ ਦੀ ਜਿਹੜੀ, ਹਾਂਜੀ, ਪੁਰਾਣੇ ਜ਼ਮਾਨੇ ਲੰਘੇ ਸਾਡੇ ਵਾਲੇ ਟਾਈਮ ਹੈ ਜੀ, ਨਟਰਾਜ ਦੀ ਪੈਨਸ਼ਨ ਤੇ ਸੋਭਨਰ ਤੇ ਆਹ ਸੈਂਡੋ ਹਨਾ।
ਜੀ।
ਹਾਂਜੀ
ਇਹ ਬਾਈ ਜੀ ਉਹਨਾਂ ਲਈ ਵੀ ਹੈ ਜਿਹੜੇ ਵੀ ਸਾਨੂੰ ਫੇਰ ਕਹੇ ਉਹੀ ਗੱਲ ਆ ਜਾਂਦੀ, ਮਹਿੰਗਾ ਕਹਿੰਦੇ ਵੀ ਚਲੋ ਯਾਰ ਅਸੀਂ ਪੈਂਹਠ ਦੀ ਦਿੰਦੇ ਆ, ਤੁਸੀਂ ਕੀ ਕਹਿੰਦੇ ਅਸੀਂ ਪੰਜ ਪਰਸੈਂਟ ਤਾਂ ਕਹਿ ਕੇ ਲੈ ਰਹੇ ਆ, ਜੇ ਸਾਨੂੰ ਕੋਈ ਪਚਵੰਜਾ ਚ ਮਾਲ ਦਵਾਵੇ ਤਾਂ ਸਹੀ ਜਿੱਤੂਗਾ।
ਹਾਂਜੀ ਹਾਂਜੀ, ਕਹਿ ਕੇ ਠੀਕ ਹੈ। ਲਓ ਜੀ, ਹੋਰ ਦੱਸੋ ਜੀ, ਹੋਰ ਕੀ ਆ ਗਿਆ ਤੁਸੀਂ?
ਠੀਕ ਹੈ, ਪਰ ਸਾਡੇ ਕੋਲ ਇਸ ਵਾਰ ਇੱਕ ਬੇਨਤੀ ਇਹ ਵੀ ਸਾਡੇ ਕੋਲ ਸਟਾਕ ਪਿਛਲੇ ਵਾਰ ਵਾਂਗੂ ਅਨਲਿਮਟਿਡ ਨਹੀਂ ਹੈਗਾ, ਇੱਕ ਹੀ ਲਿਮਟਿਡ ਹੈ। ਪਹਿਲਾਂ ਤਾਂ ਜਿੰਨਾ ਲਿਜਾ ਸਕਦੇ ਲੈ ਜਾਓ, ਬਾਕੀ ਜਿਵੇਂ ਜਿਵੇਂ ਸਾਨੂੰ ਪ੍ਰੋਵਾਈਡ ਹੋਈ ਚਲੋ ਦੇਈ ਚੱਲਾਂਗੇ, ਕਿਉਂਕਿ ਪ੍ਰੋਬਲਮਾਂ ਬਹੁਤ ਆਉਂਦੀਆਂ, ਕਿਉਂਕਿ ਸਾਡੇ ਨਾਲ ਦੇ ਵੱਡੇ ਘਰਾਣੇ ਬੈਠੇ ਨੇ, ਕੁਛ ਸਾਡੇ ਰੋਕ ਵੀ ਲਾਉਂਦੇ ਆ, ਦਿੱਕਤਾਂ ਵੀ ਕ੍ਰੀਏਟ ਕਰਦੇ ਆ, ਸਾਰਾ ਕੁਝ ਹੁੰਦਾ ਜੀ।
ਉਸ ਤਰ੍ਹਾਂ ਦੇ। ਹਾਂਜੀ, ਸਹੀ ਗੱਲ ਹੈ ਜੀ।
ਹੁਣ ਜਿਵੇਂ ਅਸੀਂ ਪੈਨ ਹੈ ਜੀ, ਆਹ ਪੈਨ ਦੇਖੋ, ਨਾਮ ਮੈਨੂੰ ਦੱਸਣ ਦੀ ਲੋੜ ਨਹੀਂ ਜੀ, ਫਲੇਅਰ ਬ੍ਰਾਂਡ ਦਾ ਜੀ।
ਹਾਂਜੀ ਹਾਂਜੀ, ਇਹਦਾ ਬ੍ਰਾਂਡ ਆ।
ਠੀਕ ਹੈ ਜੀ।
ਹਾਂਜੀ
ਇਹ ਪੈਨ ਅਸੀਂ ਕੀ ਕਹਿੰਦੇ, ਸਾਡੇ ਕੋਲੇ ਇਕੱਲਾ ਇਹ ਮਾਡਲ ਜੀ, ਅਸੀਂ ਸੱਠ ਰੁਪਈਆਂ ਦਾ ਪੱਤਾ ਕਰਤਾ ਜੀ।
ਹਾਂਜੀ, ਠੀਕ ਹੈ ਜੀ।
ਤੁਸੀਂ ਤੁਹਾਡੇ ਸ਼ਹਿਰ ਦੇ ਵਿੱਚ ਆਸੇ-ਪਾਸੇ ਪਤਾ ਕਰਕੇ ਦੇਖੋ, ਫਲੇਅਰ ਦਾ ਪੈਨ ਲੈਣ ਵਗ ਜਾਓ। ਪਹਿਲਾਂ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਪਚਾਸੀ ਰੁਪਏ ਦਾ ਪੱਤਾ ਲਾਤਾ ਦੁਕਾਨਦਾਰ ਨੂੰ ਜੀ, ਵੀ ਅਸੀਂ ਕੁਝ ਨਹੀਂ ਕਮਾਇਆ।
ਹਾਂਜੀ, ਹਾਂ,
ਅਸੀਂ ਕਹਿੰਦੇ ਵੀ ਅਸੀਂ ਸੱਠ ਦਾ ਵੇਚਿਆ ਪਰ ਕਮਾ ਕੇ ਦਿੰਦੇ ਹਾਂ, ਚਾਹੇ ਇੱਕ ਰੁਪਏ ਕਮਾਈਏ ਅਸੀਂ ਪੱਤੇ ਮਗਰ।
ਠੀਕ ਹੈ ਜੀ। ਸੱਠ ਰੁਪਏ ਦੇ ਵਿੱਚ
ਸੱਠ ਰੁਪਏ ਚ ਦਸ ਪੈਨ ਜੀ, ਛੇ ਰੁਪਏ ਪੈਨ।
ਦਸ ਪੈਨ, ਸੱਠ ਰੁਪਏ ਦੇ ਵਿੱਚ ਤੁਸੀਂ ਵੀ ਕੋਈ ਇੱਕ ਅੱਧਾ ਰੁਪਏ ਕਮਾ ਕੇ ਦੇ ਰਹੇ ਹੋ। ਤੇ ਉਹ ਕੰਪਨੀ ਵਾਲੇ ਕਹਿੰਦੇ ਹੁੰਦੇ ਸੀਗੇ ਵੀ ਅਸੀਂ
ਨਹੀਂ ਜੀ, ਪਹਿਲਾਂ ਦੁਕਾਨਦਾਰ ਕੋਲੇ ਤੁਸੀਂ ਪਿੰਡ ਵਾਲੇ ਬੈਠੇ ਆ, ਵੀਰ ਭਾਈ ਸਮਾਨ ਲਿਆਉਂਦੇ ਦੁਕਾਨਦਾਰ ਤੋਂ, ਪਚਾਸੀ ਦਾ ਪੱਤਾ ਲਾ ਆਉਂਦੇ ਜੀ, ਉਹਨੂੰ ਕਹਿੰਦੇ ਅਸੀਂ ਕੁਝ ਕਮਾਇਆ ਨਹੀਂ ਜੀ।
ਦੁਕਾਨਦਾਰਾਂ ਨੂੰ ਕਮਾਈ ਨਹੀਂ ਕਰੀ, ਪਚਾਸੀ ਰੁਪਏ ਦੇ ਵਿੱਚ ਵੀ ਕਮਾਈ ਨਹੀਂ ਕਰੀ।
ਅਸੀਂ ਕਹਿੰਦੇ ਯਾਰ ਅਸੀਂ ਸੱਠ ਦਾ ਦੇ ਕੇ ਵੀ ਕਮਾ ਰਹੇ ਆ ਯਾਰ।
ਠੀਕ ਹੈ ਜੀ, ਉਹ ਕਹਿੰਦੇ ਪਚਾਸੀ ਚੋਂ ਕਮਾਈ ਨਹੀਂ ਕੀਤੀ ਤੇ ਤੁਸੀਂ ਸੱਠ ਰੁਪਏ ਦੇ ਵਿੱਚੋਂ ਪੈਸੇ ਕਮਾ ਰਹੇ ਹੋ, ਇੱਕ ਕਮਾ ਰਹੇ ਹੋ, ਚਾਰ ਰੁਪਏ ਕਮਾ ਰਹੇ ਹੋ, ਜਿੰਨੇ ਵੀ ਕਮਾ ਰਹੇ ਹੋ।
ਹਾਂਜੀ, ਬਿਲਕੁਲ ਕਮਾ ਰਹੇ ਆ ਜੀ। ਆਹ ਕਾਪੀ 'ਚ ਵੀ ਦੇਖੋ ਜੀ, ਜਿਹੜੇ ਵੀਰ ਕਹਿੰਦੇ ਨੇ ਜੀ ਇਸ ਚੀਜ਼ ਦਾ ਚੈਲੰਜ ਹੈ ਵੀ ਮੈਂ ਰੇਟ ਦੇਣਾ, ਪਰ ਭਾਈ ਮੈਂ ਤਾਂ ਗੱਤਾ ਵੇਚ ਕੇ ਪੈਸੇ ਕਮਾਊਂਗਾ, ਜਿਹੜੇ ਕਾਪੀ 'ਚ ਪੇਟੀਆਂ 'ਚ ਬਚਣਗੇ।
ਠੀਕ ਹੈ, ਜਿਹੜੀਆਂ ਪੇਟੀਆਂ ਆਉਣੀਆਂ, ਪੀਪੇ ਵਾਲਾ ਕੰਮ ਕਰਦਾ, ਜਿਵੇਂ ਟਹਾਣੇ ਦਾ ਕਹਿੰਦੇ ਵੀ ਮਾਲ ਹਨਾ, ਮਠਿਆਈਆਂ ਉਹ ਪੀਪੇ ਵੇਚ ਕੇ ਪੂਰੇ ਕਰ ਲੈਂਦੇ ਆ, ਉਹ ਕੰਮ ਆ।
ਆਹੋ, ਪੇਟੀਆਂ 'ਚ ਮਾਲ ਆਊਗਾ ਜੀ। ਹਾਂ ਬਾਈ, ਇਹਦਾ ਗੱਤਾ ਵੇਚਾਂਗੇ ਜੀ, ਕੱਲ ਵੇਚਿਆ ਗੱਤਾ, ਹੁਣ ਸਾਨੂੰ ਗੱਤੇ 'ਚੋਂ ਪੰਜ ਚਾਰ ਸੌ ਬਚ ਗਿਆ, ਬਹੁਤ ਹੈ ਜੀ।
ਹਾਂਜੀ, ਚਲੋ ਉਹ ਖਰਚਾ ਨਿਕਲ ਜਾਂਦਾ। ਹਾਂਜੀ, ਗੱਡੀਆਂ ਗੁੱਡੀਆਂ ਦਾ। ਚਲੋ ਹਾਂ, ਹਾਂਜੀ।
ਹਾਂ ਜੀ, ਜਿੰਨਾ ਕੁ ਟਰਾਂਸਪੋਰਟੇਸ਼ਨ ਦਾ ਪੈਂਦਾ ਜੀ।
ਤੇ ਇੱਕ ਰਜਿਸਟਰ ਸੀਗਾ ਤੁਹਾਡੇ ਕੋਲ ਬਹੁਤ ਵਧੀਆ।
ਰਜਿਸਟਰ ਹੈ ਬਾਈ ਜੀ, ਅਸੀਂ ਕੀ ਕਹਿੰਦੇ ਆਹ ਦੇਖੋ ਤਿਆਰ ਕਰਾਇਆ ਜੀ, ਪ੍ਰੀਮੀਅਮ ਗ੍ਰੇਡ ਦਾ ਮਾਲ ਜੀ,
ਹਾਂਜੀ, ਮੈਂ ਕਹਿੰਦਾ ਵੀ ਆਹ ਦੇਖੋ ਜੀ ਬਾਈ ਜੀ, ਪਲਾਈ ਵਾਂਗੂ ਜਿਵੇਂ ਕਹਿੰਦਾ ਪਲਾਈ ਲਾਤੀ ਹੈ ਨਾ, ਉਸ ਤਰ੍ਹਾਂ ਦਾ ਰਿਜ਼ਲਟ ਆ ਬਾਈ ਜੀ ਹਨਾ, ਐਡੀ ਮੋਟੀ।
ਕੁਆਲਿਟੀ ਤੁਹਾਡੇ ਸਾਹਮਣੇ ਬੋਲਦੀ ਹੈ ਜੀ। ਪਹਿਲਾਂ ਤਾਂ ਤੁਸੀਂ ਫਿਨਿਸ਼ਿੰਗ ਦੇਖੋ ਜੀ ਇਹਦੀ।
ਤੇ ਤੁਸੀਂ ਪੇਜ ਦੇਖੋ ਜਮਾਂ ਐ ਪਏ ਨੇ ਦੁੱਧ ਵਰਗੇ।
ਇਹਦੇ ਵਿੱਚ ਬਾਈ ਜੀ ਅਸੀਂ ਪਿੱਛੇ ਇਹ ਵੀ ਲਿਖਤਾ ਜੀ ਪ੍ਰਿੰਟਿੰਗ ਕਿਹੜੀ ਹੈ ਜੀ।
ਠੀਕ ਹੈ ਜੀ।
ਸਾਡੇ ਵੀਰ ਕਹਿੰਦੇ ਸੀ ਨਾ ਵੀ ਤੂੰ ਦੱਸਦਾ ਨਹੀਂ, ਮੈਂ ਕਿਹਾ ਯਾਰ ਆਹ ਚੱਕੋ ਸਾਰਾ ਕੁਛ ਹੀ। ਆਫਸੈਟ ਪ੍ਰਿੰਟਿੰਗ ਹੈ, ਤਿੰਨ ਸੌ ਛੱਬੀ ਹੈ, ਏ ਫੋਰ ਹੈ, ਦੋ ਸੌ ਚਾਲੀ ਦਾ ਜੀ, ਬਾਰਾਂ ਨਾਲ ਬਾਰਾਂ ਇਹ ਵੀ ਫਰੀ ਹੈ।
ਆ ਵੀ ਤੁਸੀਂ ਇਹਦੇ ਵੀ ਖਰਚਾ ਕਰਤਾ ਬਾਰਾਂ ਨਾਲ ਬਾਰਾਂ ਫਰੀ।
ਪਹਿਲਾਂ ਇਹ ਦੇਣ ਦਾ ਮਨ ਨਹੀਂ ਸੀਗਾ ਜੀ, ਕੰਪਨੀ ਵਾਲੇ ਸਾਨੂੰ ਮਾਲ ਨਹੀਂ ਦੇ ਰਹੇ ਸੀ। ਇਹ ਇਹ ਬੰਦੇ ਨਾਲ ਡੀਲ ਹੋਈ ਜੀ ਕਿਸੇ ਗੱਲ ਕਰਕੇ, ਉਹਨੂੰ ਬੰਦੇ ਨੂੰ ਐ ਲੱਗਾ।
ਹਾਂਜੀ,
ਇਹ ਨਾ ਐਸ ਬੀ ਐਮ ਗਰੁੱਪ ਹੈ ਜੀ ਦਿੱਲੀ ਦੇ ਵਿੱਚ, ਅਸੀਂ ਉਹ ਬ੍ਰਾਂਡ ਤੋਂ ਤਿਆਰ ਕਰਾਇਆ।
ਠੀਕ ਹੈ ਜੀ,
ਉਹਨਾਂ ਨੇ ਵੀਰ ਨੇ ਸਾਡਾ ਸਾਥ ਦਿੱਤਾ ਜੀ, ਇਸ ਕਰਕੇ ਇਹ ਵੀ ਅਸੀਂ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂ। ਅਸੀਂ ਇੱਕ ਰੁਪਏ ਰਜਿਸਟਰ ਦੀ ਕਮਾਈ ਲੈ ਰਹੇ ਹਾਂ ਇਹਦੇ ਵਿੱਚ।
ਠੀਕ ਹੈ ਜੀ। ਇੱਕ ਰੁਪਏ ਦੇ ਨਾਲ ਕਮਾਈ ਕਰ ਰਹੇ ਹੋ ਤੁਸੀਂ। ਤੇ ਬਾਕੀ ਜਿਹੜੀਆਂ ਗੱਲਾਂ ਤੁਸੀਂ ਦੱਸੀ ਜਾਂਦੇ ਨਾ ਇਹ ਬਾਈ ਜੀ ਵੀ ਕਿੱਥੋਂ ਮਾਲ ਆਉਂਦਾ, ਦਿੱਲੀ ਤੋਂ ਆਉਂਦਾ, ਕਿੱਥੋਂ ਆਉਂਦਾ, ਕਲਕੱਤੇ ਤੋਂ, ਉਹ ਗੱਲਾਂ ਸਾਰਾ ਕੁਝ ਓਪਨ ਆ ਬਾਈ, ਲਾਈਵ ਚੱਲੀ ਜਾਂਦੀ ਹੈ ਵੀਡੀਓ, ਸਾਰਾ ਕੁਝ ਐ ਨਹੀਂ ਹੈਗਾ ਵੀ ਕੱਟ ਵੱਢ ਹੋ ਜੂ ਹਨਾ।
ਬਾਈ ਜੀ ਸਾਡਾ ਸਾਰਾ ਕੁਝ ਓਪਨ ਹੈ ਜੀ।
ਤੇ ਸਾਰੀਆਂ ਚੀਜ਼ਾਂ ਦੱਸ ਰਹੇ ਤੁਹਾਨੂੰ, ਕੋਈ ਨਹੀਂ ਦੱਸਦਾ ਹਨਾ। ਹੋਰ ਬਾਈ ਜੀ ਕੀ ਕਰੋਗੇ?
ਆਹ ਰੇਜ਼ਰ ਹੈ ਬਾਈ ਜੀ, ਪਿਛਲੇ ਵਾਰ ਅਸੀਂ ਪੰਤਾਲੀ ਰੁਪਏ ਦਾ ਦੋ ਸੌ ਪੱਚੀ ਦਾ ਪੂੜਾ ਦਿੱਤਾ ਸੀਗਾ ਜੀ, ਇੱਕ ਦੋ ਸੌ ਦਾ ਕਰਤਾ ਜੀ।
ਠੀਕ ਹੈ ਜੀ, ਐਤਕੀ ਦੋ ਸੌ ਦਾ।
ਅਪਸਰਾ ਦੀ ਹੈ ਜੀ, ਦੇਸੀ ਨਹੀਂ ਜੀ, ਵਿਦ ਬਿੱਲ ਹੈ ਜੀ, ਤਿੰਨ ਸੌ ਰੁਪਏ ਦੋ ਸੌ ਰੁਪਏ ਦਾ ਕਰਤਾ ਜੀ ਸਿੱਧਾ ਜੀ।
ਹਾਂਜੀ, ਠੀਕ ਹੈ ਜੀ। ਕੀ ਪ੍ਰਿੰਟ ਕਿੰਨਾ ਜੀ ਇਹਦਾ? ਤਿੰਨ ਸੌ ਰੁਪਏ। ਠੀਕ ਹੈ ਜੀ, ਸੌ ਰੁਪਏ ਸਿੱਧੇ ਕੱਟਤਾ।
ਪਿਛਲੇ ਵਾਰ ਨਾਲੋਂ ਪੱਚੀ ਰੁਪਏ ਘਟਾਤੀ ਜੀ।
ਠੀਕ ਹੈ ਜੀ।
ਇਸ ਵਾਰ ਹੋਰ ਹੈ ਜੀ, ਜਿਹੜਾ ਵੀਰ ਸਾਡੇ ਕੋਲ ਆਊਗਾ ਜੀ, ਸਾਡੇ ਤੋਂ ਜੀ ਐਸ ਟੀ ਵਾਲਾ ਬਿੱਲ ਲੈ ਕੇ ਜਾਓ ਜੀ।
ਹਾਂਜੀ,
ਅਸੀਂ ਉਹਨਾਂ ਨੇ ਇੱਕ ਨਵੀਂ ਸੁਵਿਧਾ ਕੀਤੀ ਹੈ, ਸਾਡੇ ਤਿੰਨ ਪੇਜ ਹੈ ਜੀ, ਦੇਖੋ ਆਹ ਫੇਸਬੁੱਕ ਦਾ ਜੀ, ਆਹ ਇੰਸਟਾਗ੍ਰਾਮ ਦਾ ਜੀ ਤੇ ਆਹ YouTube ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖੋ, ਜਿਹੜਾ ਵੀਰ ਸਾਡੇ ਪੇਜ ਨੂੰ ਫੋਲੋ ਕਰੂਗਾ, ਵੀਡੀਓ ਸ਼ੇਅਰ ਕਰੂ ਤੇ ਸਾਡੇ ਤੋਂ ਮਾਲ ਲੈ ਕੇ ਬਿੱਲ ਕਟਾ ਕੇ ਲੈ ਕੇ ਜਾਊਗਾ, ਅਸੀਂ ਇੱਕੀ ਨਾਮ ਕੱਢਾਂਗੇ ਜੀ, ਲੱਕੀ ਡਰਾ ਕੱਢਾਂਗੇ ਪੰਦਰਾਂ ਮਈ ਨੂੰ ਲਾਈਵ ਜੀ।
ਹਾਂਜੀ, ਠੀਕ ਹੈ ਜੀ। ਲੱਕੀ ਡਰਾ ਕਰਤਾ। ਵਾਹ ਜੀ ਵਾਹ, ਠੀਕ ਹੈ, ਲਾਈਵ ਛੱਡਾਂਗੇ।
ਤੁਹਾਨੂੰ ਵੀ ਬੁਲਾਵਾਂਗੇ ਜੀ, ਤੁਹਾਡੇ ਪੇਜ ਤੇ ਬਿੱਲ ਲੈ ਕੇ ਜਾਓ।
ਹਾਂਜੀ
ਬੇਨਤੀ ਬਾਰ-ਬਾਰ ਕਰ ਰਹੇ ਹਾਂ ਜੀ, ਸਾਡਾ ਜੀ ਐਸ ਟੀ ਵਾਲਾ ਬਿੱਲ ਹੈ, ਜੇ ਕੋਈ ਰਸ਼ ਆ ਦੋ ਮਿੰਟ ਵੇਟ ਕਰਕੇ ਸਾਡੇ ਤੋਂ ਬਿੱਲ ਜ਼ਰੂਰ ਲੈ ਕੇ ਜਾਓ।
ਹਾਂਜੀ,
ਤੁਹਾਡਾ ਰਾਈਟ ਵੀ ਹੈ, ਗਵਰਨਮੈਂਟ ਦਾ ਵੀ ਰਾਈਟ ਹੈ ਜੀ।
ਹਾਂਜੀ।
ਸਾਡਾ ਬਿੱਲ ਦੇਣਾ ਸਾਡਾ ਫਰਜ਼ ਹੈ ਜੀ। ਨੱਬੇ ਪਰਸੈਂਟ ਦੁਕਾਨ ਤੇ ਚੱਲਦੇ ਬਿੱਲ ਦੇਣ ਤੋਂ, ਅਸੀਂ ਬਿੱਲ ਦੇਣ ਨੂੰ ਤਿਆਰ ਹੈ ਜੀ। ਅਸੀਂ ਬਿੱਲ ਲੈ ਕੇ ਜਾਓ, ਹੋ ਸਕਦਾ ਸਾਨੂੰ ਪੇਮੈਂਟ ਯੂਪੀਆਈ ਪਾ ਦਿਓ ਜੀ, ਸਾਨੂੰ ਕੈਸ਼ ਵੀ ਨਾ ਦਿਓ।
ਠੀਕ ਹੈ ਜੀ।
ਠੀਕ ਹੈ ਜੀ, ਤੁਹਾਨੂੰ ਅਸੀਂ ਆਈਟਮਾਂ ਦਿਖਾਉਣਾ, ਸਾਡੇ ਨਾਲ ਚੱਲੋ ਜੀ।
ਚਲੋ ਜੀ, ਆਪਾਂ ਚੱਲਦੇ ਹਾਂ।
ਪੇਪਰ ਬੋਰਡ ਹੈ ਜੀ।
ਹਾਂਜੀ।
ਬਾਜ਼ਾਰ 'ਚ ਜਾਂਦੇ ਜੀ, ਕੋਈ ਸੌ ਦਾ, ਕੋਈ ਨੱਬੇ ਦਾ ਜੀ, ਅਸੀਂ ਸੱਤਰ ਰੁਪਏ ਦਾ ਦਿੰਦੇ ਹਾਂ।
ਹਾਂਜੀ।
ਫੁੱਲ ਫਲੈਕਸੀਬਲ ਹੈ ਜੀ, ਇਹਨੂੰ ਮੋੜ ਦਿਓ ਜੀ ਜਿੰਨਾ ਮਰਜ਼ੀ, ਆਪ ਨੂੰ ਤਾਂ ਮਾੜਾ ਮੋਟਾ ਡਰ ਜਿਹਾ ਲੱਗਦਾ, ਇਕੱਠਾ ਕਰ ਜਿੱਦਾਂ ਮਰਜ਼ੀ ਕਰ ਲਓ।
ਠੀਕ ਹੈ ਜੀ। ਆ ਲਓ ਜੀ, ਜਿਵੇਂ ਮਰਜ਼ੀ ਮੋੜੀ ਚੱਲੋ ਤੇ ਨਾਲੇ ਜਮਾ ਆਰ ਪਾਰ ਹੈ ਜਮਾ, ਤੁਸੀਂ ਦੇਖ ਸਕਦੇ ਹੋ।
ਪ੍ਰੀਮੀਅਮ ਗ੍ਰੇਡ ਦਾ ਜੀ, ਸੱਤਰ ਰੁਪਏ ਦਾ ਜੀ, ਬਿੱਲ ਦੇ ਨਾਲ ਹੈ।
ਠੀਕ ਹੈ ਜੀ। ਇਹ ਕਿੰਨੇ ਰੁਪਈਆਂ ਦਾ ਲਾਤਾ ਬਾਈ ਜੀ?
ਇਹ ਸੌ ਵਾਲਾ ਸੱਤਰ ਦਾ ਜੀ, ਸੱਤਰ ਦਾ।
ਸੌ ਵਾਲਾ ਸੱਤਰ ਰੁਪਏ ਦਾ। ਆ ਦੇਖੋ ਜੀ, ਤੀਹ ਰੁਪਏ ਸਿੱਧੇ ਘਟਾ ਦੇ ਹਨਾ। ਇਹ ਚੀਜ਼ਾਂ ਜਿਹੜੀਆਂ ਬਾਜ਼ਾਰ ਦੇ ਵਿੱਚ ਮਿਲਦੀਆਂ, ਡੇਢ ਸੌ ਵੀ ਲੈ ਲੈਂਦੇ, ਸੌ ਵੀ ਲੈ ਲੈਂਦੇ ਹਨਾ, ਇੱਥੋਂ ਸਿਰਫ ਸੱਤਰ ਰੁਪਏ ਦਾ।
ਇਹ ਦੇਖੋ ਦੇਖ ਲਾਉਂਦੇ ਜੀ।
ਦੇਖੋ ਦੇਖਦਾ ਮੇਲਾ। ਤੇ ਆ ਲਓ ਜੀ, ਹੋਰ ਕੀ?
ਫੇਰ ਜੀ ਅਗਲਾ ਕਹਿੰਦਾ ਜੀ ਪੈਨ ਦਾ ਜੀ ਸਿੰਗਲ ਪੱਤਾ ਹੋਊ, ਇਹ ਹੋਊ, ਸਾਡੇ ਕੋਲ ਸਾਰੇ ਤਰ੍ਹਾਂ ਦੀ ਵੈਰਾਈਟੀ ਆ। ਦੇਖੋ ਜੀ, ਜੂਨੋ ਮੈਕਸ ਦਾ ਆ ਗਿਆ ਬਾਈ ਜੀ।
ਹਾਂਜੀ। ਠੀਕ ਹੈ ਜੀ।
ਆਹ ਦੇਖੋ ਜੀ, ਸੱਤਰ ਰੁਪਏ ਨੂੰ ਜਿੰਨਾ ਮਰਜ਼ੀ ਲੈ ਜਾਓ।
ਠੀਕ ਹੈ ਜੀ।
ਜਿਹੜਾ ਮਰਜ਼ੀ ਮਾਡਲ ਹੈ ਜੀ, ਜਿਹੜਾ ਮਰਜ਼ੀ ਲੈ ਜਾਓ ਜੀ, ਕੋਈ ਇੱਕ ਤਰ੍ਹਾਂ ਦਾ ਮਾਲ ਨਹੀਂ ਜੀ, ਜਿੰਨੇ ਮਰਜ਼ੀ ਤਰ੍ਹਾਂ ਦਾ ਦੇਖੋ ਜੀ। ਆਹ ਓ ਐਮ ਆਰ ਹੋ ਗਿਆ, ਆਹ ਗਲਾਸ ਜੈਲ ਹੈ ਜੀ।
ਹਾਂਜੀ। ਹਾਂਜੀ।
ਇਹ ਜੈਲ ਤੁਹਾਨੂੰ ਖੁੱਲਾ ਦਿਖਾਉਣਾ ਜੀ, ਆਹ ਸੀ। ਇਹਦੇ ਉੱਤੇ ਵੀ ਅਸੀਂ ਇੱਕ ਡਿਸਕਾਊਂਟ ਸਪੈਸ਼ਲ ਕਰਤਾ ਜੀ। ਉਹ ਸੱਤਰ ਰੁਪਏ ਦਾ ਪੱਤਾ ਦਿੰਦੇ ਸੀ, ਇਹ ਸੱਠ ਰੁਪਏ ਦਾ ਜੀ ਇਹ ਵੀ।
ਹਾਂਜੀ, ਸੱਠ ਰੁਪਏ ਦਾ ਪੱਤਾ ਕਰਤਾ ਇਹ ਵੀ।
ਇਹ ਪਰ ਜਿੰਨਾ ਸਾਡੇ ਕੋਲ ਸਮਾਨ ਉਨਾ ਹੀ ਦੇ ਸਕਦੇ ਹਾਂ ਜੀ, ਉਸ ਤੋਂ ਬਾਅਦ ਵੀ ਕਈ।
ਉਹ ਨਹੀਂ ਹੈ ਵੀ ਲਿਮਟਿਡ ਮਾਲ ਆ ਬਾਈ ਜੀ, ਜਿਹਨੇ ਲਿਜਾਣਾ ਹੱਥ ਹੱਥੀ ਲੈ ਜਾਓ, ਉਦੋਂ ਬਾਅਦ ਮਾਲ ਲੇਟ ਵੀ ਹੋ ਸਕਦਾ ਹਨਾ, ਤੁਹਾਨੂੰ ਖੜਨਾ ਵੀ ਪੈ ਸਕਦਾ।
ਹਾਂਜੀ, ਇਸੇ ਤਰ੍ਹਾਂ ਜਿਹੜਾ ਮਰਜ਼ੀ ਆ ਪੈਨ ਹੈ ਜੀ, ਫਲੇਅਰ ਦੇ ਪਏ ਆ ਜੀ ਬੂਡੀ ਜੀ, ਆਹ ਪਿਆ ਜੀ, ਆਹ ਤੁਹਾਡੇ ਸਾਹਮਣੇ ਸਟਾਕ ਲੱਗ ਰਿਹਾ ਰਜਿਸਟਰ।
ਹਾਂਜੀ। ਹਾਂਜੀ।
ਇਹ ਸਿਰਫ ਸਾਡੇ ਕੋਲੇ ਚਾਰ ਟਨ ਮਾਲ ਹੈ ਜੀ।
ਉਹ ਸਟਾਕ ਆ ਗਿਆ, ਲਿਮਟਿਡ ਹੀ ਆ ਬਸ ਇਹ ਵੀ।
ਬਾਈ ਜੀ ਪਤਾ ਕਾਰਨ ਕੀ ਹੈ ਜੀ, ਪਹਿਲਾਂ ਖਰੀਦਿਆ ਹੋਇਆ ਜੀ, ਬਣ ਕੇ ਆਈ ਜਾਂਦਾ, ਜਾਈ ਜਾਂਦਾ ਜਿਵੇਂ ਮਰਜ਼ੀ ਜੀ।
ਇਹਦਾ ਕੀ ਆ ਜੀ? ਹਾਂਜੀ, ਜਾਈਏ।
ਇੱਕ ਬਾਈ ਜੀ ਹੁਣ ਆਹ ਦੇਖੋ ਫਲੇਅਰ ਦਾ ਤੁਸੀਂ ਰਾਈਟੋਮੀਟਰ ਪੈਨ ਵਰਤਦੇ ਹੋਗੇ ਤੁਹਾਡੇ ਜ਼ਮਾਨੇ 'ਚ ਵੀ ਜੀ,
ਹਾਂਜੀ, ਸਾਡੇ ਟਾਈਮ ਵਾਲੇ ਹੈਗੇ ਜੀ।
ਹੈਗੇ ਸੀ ਨਾ ਜੀ।
ਹਾਂਜੀ।
ਇਹ ਵੀ ਸਾਡੇ ਕੋਲ ਲਿਮਟਿਡ ਹੀ ਹੈ ਪਰ ਮਾਲ ਤਾਂ ਫਰੈਸ਼ ਦਾ ਮਾਲ ਹੈ ਜੀ।
ਠੀਕ ਹੈ ਜੀ।
ਕੋਈ ਬੰਦਾ ਐ ਕਹਦੇ ਵੀ ਪੁਰਾਣਾ ਮਾਲ ਹੈ, ਡੁਪਲੀਕੇਟ ਮਾਲ ਹੈ, ਕੋਈ ਹੋਰ ਆ, ਉਹਦੀ ਵੀ ਜ਼ਿੰਮੇਵਾਰੀ ਹੈ ਜੀ ਨਾਲ ਬਿੱਲ ਦੇ ਨਾਲ।
ਹਾਂਜੀ।
ਆਹ ਪੈਨ ਦੇਖੋ ਜੀ ਕਿੰਨੇ ਦਾ, ਥੋੜ੍ਹੀ ਰੁਪਏ ਐਮ ਆਰ ਪੀ ਹੈ ਜੀ।
ਹਾਂਜੀ।
ਕੋਈ ਬਾਜ਼ਾਰ ਦੇ ਵਿੱਚ ਪੱਚੀ ਦਾ ਵੇਚਦਾ, ਕੋਈ ਵੀਹ ਦਾ ਵੇਚਦਾ ਜੀ।
ਠੀਕ ਹੈ ਜੀ। ਤੁਸੀਂ ਕਿੰਨੇ ਦਾ ਕਰਤਾ?
ਅਸੀਂ ਸਾਢੇ ਤੇਰਾਂ ਰੁਪਏ ਨੂੰ ਇੱਕ ਸੌ ਪੈਂਤੀ ਰੁਪਏ ਦਾ ਪੱਤਾ ਕਰਤਾ ਬਾਈ।
ਇੱਕ ਸੌ ਪੈਂਤੀ ਰੁਪਏ ਦਾ ਪਤਾ ਕਰਤਾ
ਤੇ ਨਾਲ ਚੈਲੰਜ ਹੈ ਬਾਈ ਜੀ, ਕੋਈ ਦੇ ਕੇ ਦਿਖਾਵੇ ਜੀ। ਜਿਹੜਾ ਕਹਿੰਦਾ ਨਾ ਵੀ ਇਹ ਕਮਾਈ ਲੈਂਦਾ ਜੀ, ਉਹਨੂੰ ਵੀ ਚੈਲੰਜ ਹੈ ਜੀ ਹੁਣ ਪੱਕਾ ਜੀ।
ਬਾਈ ਜੀ। ਇਹ ਤੇ ਵੀ ਤੁਸੀਂ ਜੀਐਸਟੀ ਬਿੱਲ ਦਿੰਦੇ ਹੋ ਜੀ? ਆ ਲਓ ਜੀ, ਪੈਨ ਦੇ ਉੱਪਰ ਵੀ ਜੀਐਸਟੀ ਬਿੱਲ ਮਿਲਦਾ ਹਨਾ, ਪੱਕਾ ਜਮਾ ਦੇ ਨਾਲ। ਲੱਕੀ ਸਕੀਮ ਚਲਾਈ ਹੋਈ ਇਹਨਾਂ ਨੇ ਹਨਾ, ਡਰਾ ਡਰਾ ਵੀ ਕੱਢਣਗੇ।
ਤੁਹਾਨੂੰ ਬਿੱਲ ਦਾ ਅੰਦਰ ਗੱਲ ਕੀਤੀ ਸੀ। ਲਓ ਜੀ ਬਿੱਲ ਦਿਖਾਉਣਾ, ਦੁਕਾਨ ਦਾ ਨਾਮ ਹਾਈਡ ਕਰੂੰਗਾ ਜੀ, ਕਿਉਂਕਿ ਵਿਚਾਰੇ ਮੁੜ ਕੇ ਦੁਕਾਨ ਵਾਲੇ ਨਾਲ ਵਿਰੋਧ ਕਰਦੇ ਰਹਿੰਦੇ ਨੇ ਵੀ ਇਹ ਇਹਨੇ ਆਹ ਕਰਤਾ ਜੀ, ਆਹ ਕਰਤਾ, ਉਹਦੇ ਲਈ ਮਾਫੀ ਚਾਹੁੰਦਾ।
ਕਮਾਈ ਕਮਾਈ ਤੁਹਾਨੂੰ ਦੱਸਤੀ ਜੀ, ਤੇ ਕੋਈ ਵੀ ਇਤਰਾਜ਼ ਨਾ ਕਰਨ ਵੀ ਯਾਰ ਇਹਨਾਂ ਨੇ ਬਿੱਲ ਹੀ ਦਿਖਾਤਾ ਸਿੱਧਾ ਹਨਾ, ਤੇ ਇਹਨਾਂ ਨੇ ਆਪਦੀ ਕਮਾਈ ਕਰਨੀ ਹੈ ਬਾਈ।
ਗੱਲ ਆਹ ਲਓ ਜੀ,
ਜੇ ਤੁਸੀਂ ਕਰ ਸਕਦੇ ਹੋ, ਤੁਸੀਂ ਵੀ ਕਰ ਲਓ ਜੀ, ਹਿੰਮਤ ਆ ਤਾਂ ਭਾਈ ਕੋਈ ਵੀ ਕਰ ਸਕਦਾ ਹਨਾ।
ਆਹ ਆਹ ਡੋਮਸ ਦੀ ਬਾਈ ਜੀ ਕਾਪੀ ਲਿਖੀ ਹੈ, ਡੋਮਸ ਨੋਟਬੁੱਕ ਪਚਵੰਜਾ ਐਮ ਆਰ ਪੀ, ਕਿੰਨੇ ਦੀ ਹੈ? ਸੋਲਾਂ ਹਜ਼ਾਰ ਪੰਜ ਸੌ ਦੀ ਜੀ।
ਹਾਂਜੀ।
ਕਿੰਨੇ ਪੀਸ ਹੈ? ਛੇ ਸੌ ਪੀਸ ਸੀ, ਡਿਵਾਈਡ ਕਰ ਲਓ, ਸਾਢੇ ਸਤਾਈ ਰੁਪਏ ਦੀ ਰਹਿ ਗਈ।
ਲਓ ਜੀ, ਸਾਢੇ ਸਤਾਈ ਦੀ ਆਈ ਆ, ਬਿੱਲ ਦਿਖਾਤਾ ਤੁਹਾਨੂੰ ਪੱਕਾ, ਤੇ ਸਾਢੇ ਸਤਾਈ ਦੀ ਦੇਣੀ ਇਹਨਾਂ ਨੇ ਹਨਾ।
ਠੀਕ ਹੈ, ਸਾਡੇ ਕੰਮ ਹੀ ਨਹੀਂ ਸੀ ਸਾਡੇ ਕੋਲ ਜੀ।
ਠੀਕ ਹੈ ਜੀ, ਕੰਮ ਘੱਟ ਸੀਗਾ।
ਕੰਮ ਕੀ ਸੀ, ਸੀਜ਼ਨ ਦੇ ਵਿੱਚ ਦੋ ਲੱਖ ਰੁਪਏ ਦਾ ਮਾਲ ਵੇਚਦੇ ਸੀਗੇ ਜੀ, ਤਿੰਨ ਲੱਖ ਦਾ।
ਹਾਂਜੀ। ਠੀਕ ਹੈ।
ਇਹ ਤਾਂ ਪਿਛਲੇ ਸਾਲ ਪਤਾ ਨਹੀਂ ਰੱਬ ਨੇ ਕਿਵੇਂ ਮਿਹਰ ਕਰਤੀ ਜੀ, ਪਿਛਲੇ ਸਾਲ ਵੇਚਿਆ ਸਮਾਨ ਜੀ।
ਹਾਂਜੀ।
ਅਸੀਂ ਵੇਚੀ ਗਈ, ਪ੍ਰਮਾਤਮਾ ਮਾਲ ਆਈ ਗਈ, ਚੱਲੀ ਗਿਆ ਜੀ ਕੰਮ।
ਚਲੋ, ਜਿੰਨਾ ਕੁ ਤੁਹਾਡੇ ਕੋਲ ਪਹਿਲਾਂ ਮਾਲ ਆਉਂਦਾ ਸੀ ਨਾ, ਕਿੰਨੇ ਪਰਸੈਂਟ ਤੇ ਵੇਚਦੇ ਪਹਿਲਾਂ?
ਬਾਈ ਜੀ, ਅਸੀਂ ਪੰਦਰਾਂ ਵੀਹ ਪਰਸੈਂਟ ਤਾਂ ਲੈਂਦੇ ਹੀ ਲੈਂਦੇ ਸੀ, ਝੂਠ ਨਹੀਂ, ਜਮਾ ਲੈਂਦੇ ਸੀ ਬਾਈ ਜੀ।
ਠੀਕ ਹੈ ਜੀ, ਵੀਹ ਪਰਸੈਂਟ ਕਰ ਦਿੰਦੇ ਸੀ। ਠੀਕ ਹੈ ਜੀ। ਤੇ ਇੰਨਾ ਹੁਣ ਤੁਸੀਂ ਇੰਨਾ ਡਾਊਨ ਕਿਵੇਂ ਆ ਗਏ? ਵੀਹ ਪਰਸੈਂਟ ਤੋਂ ਪੰਜ ਪਰਸੈਂਟ ਤੱਕ ਕਿਵੇਂ ਪਹੁੰਚੇ, ਕੀ ਕਾਰਨ ਹੋਇਆ?
ਬਾਈ ਜੀ ਵੈਸੇ ਬੈਠਾ ਸੀਗਾ ਜੀ, ਜਿਹੜੀ ਹਕੀਕਤ ਗੱਲ ਤੇ ਇਹ ਹੈ, ਕੁਦਰਤੀ ਬੈਠੇ ਬੈਠੇ ਸੋਚਿਆ ਯਾਰ, ਮੈਂ ਆਪਦਾ ਬੱਚਾ ਸਕੂਲ ਲਾਉਣ ਗਿਆ, ਉਹ ਕਹਿੰਦੇ ਸਤਾਈ ਹਜ਼ਾਰ ਰੁਪਏ ਐਡਮਿਸ਼ਨ ਫੀਸ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੈਂ ਯਾਰ ਉਦੋਂ ਬਾਅਦ ਕਹਿੰਦੇ ਤੇਤੀ ਸੌ ਰੁਪਏ ਬੱਚੇ ਦੀ ਫੀਸ ਹੈ।
ਹਾਂਜੀ।
ਮੈਂ ਸਰ ਇਹ ਵੀ ਠੀਕ ਹੈ ਜੀ। ਉਹ ਕਹਿੰਦੇ ਵੀ ਇਹ ਤੋਂ ਬਾਅਦ ਇੱਕ ਬੁੱਕਸ ਅਸੀਂ ਸਕੂਲ ਚੋਂ ਦੇਵਾਂਗੇ ਜੀ ਪੰਤਾਲੀ ਸੌ ਰੁਪਏ ਦੀਆਂ।
ਹਾਂਜੀ।
ਮੈਂ ਜੀ ਲੈ, ਮੈਂ ਜੀ ਕਾਪੀਆਂ ਅਸੀਂ ਦੇ ਦਾਂ। ਕਹਿੰਦੇ ਨਹੀਂ, ਸਾਡੀਆਂ ਆਪਦੀਆਂ ਪ੍ਰਿੰਟਡ।
ਹਾਂਜੀ।
ਮੈਂ ਕਾਪੀ ਸੋਚੀ ਜੀ ਆ ਕੇ ਘਰੇ, ਉਹ ਕਾਪੀ ਮਾਤਰ ਹੀ ਸਾਢੇ ਬਾਰਾਂ ਰੁਪਏ ਦੀ ਪੈਂਦੀ ਹੈ, ਜਿਹੜੀ ਤੀਹ ਰੁਪਏ ਲਾਉਂਦੇ ਨੇ।
ਠੀਕ ਹੈ ਜੀ, ਐਨੀ ਲੁੱਟ ਸੀਗੀ ਉੱਥੇ ਵੀ।
ਹਾਂ, ਉਹ ਮੈਂ ਸੋਚਿਆ ਯਾਰ ਵੀ ਕੀ ਹੈ ਕੀ ਨਹੀਂ, ਬੈਠੇ ਬੈਠੇ ਨਾ ਕੁਦਰਤੀ ਗੱਲ ਚੱਲ ਪਈ, ਇੰਨੇ ਕੋਈ ਕੰਟਰੋਵਰਸੀ ਹੋ ਗਈ ਕਿਸੇ ਨਾਲ।
ਹਾਂਜੀ।
ਆਪਾਂ ਉਹ ਪਿਛਲੀ ਵਾਰ ਸਾਢੇ ਬਾਰਾਂ ਦੀ ਵੇਚੀ ਕਾਪੀ।
ਠੀਕ ਹੈ ਜੀ।
ਇੱਕ ਵੀ ਜੇ ਮਾਲ ਹੈ ਜਿਹੜਾ ਹੁਣ ਆਊਗਾ ਜੀ, ਅਸੀਂ ਕੀ ਕਹਿੰਦੇ ਆ, ਜਿਵੇਂ ਹੈਗਾ ਬਸ ਕੋਈ ਪੰਜਾਹ ਪੈਸੇ ਤੇ ਇੱਕ ਰੁਪਏ ਤੇ ਉਵੇਂ ਵੇਚਣਾ ਜੀ।
ਹਾਂਜੀ। ਅੱਖਾਂ ਖੋਲਦੀਆਂ ਤੁਹਾਡੀਆਂ ਸਕੂਲ ਨੇ।
ਬਾਈ ਬਿਲਕੁਲ ਜੀ ਬਾਈ ਜੀ।
ਲਓ ਜੀ, ਇੱਧਰ ਆ ਗਿਆ ਬੱਸ ਸਟੈਂਡ ਤੇ ਇੱਧਰ ਆ ਗਈ ਤਿੰਨ ਕੋਣੀ ਹਨਾ। ਤੇ ਆਹ ਬਾਈਆਂ ਦਾ ਜਿਹੜਾ ਉੱਪਰ ਹੈਗਾ, ਤੁਹਾਨੂੰ ਦੁਕਾਨ ਦਿਖਾ ਦਿੰਦੇ ਆ, ਬਿਲਕੁਲ ਨੇੜੇ ਹੀ ਹੈਗੀ ਦੁਕਾਨ, ਤਿੰਨ ਕੋਣੀ ਤੋਂ ਬੱਤੀਆਂ ਵਾਲਾ ਚੌਂਕ, ਬਾਬਾ ਵਾਲਮੀਕ ਚੌਂਕ, ਮਾਨਸਾ। ਦੇਖ ਸਕਦੇ ਹੋ ਤੁਸੀਂ ਅਮਨ ਬੁੱਕ ਡਿਪੂ। ਤੇ ਚੱਲ ਕੇ ਜਿਹੜਾ ਹੈਗਾ ਕੋਈ ਹੋਰ ਜਾਣਕਾਰੀ ਵੀ ਤੁਹਾਨੂੰ ਜਲਦੀ ਤੋਂ ਜਲਦੀ ਸ਼ੇਅਰ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਰ ਇੱਕ ਬੱਚੇ ਦੇ ਘਰੇ ਜਿਹੜੀ ਹੈਗੀ ਹੈ ਬਈ ਰੇਟ ਟੂ ਰੇਟ ਵਾਲੀ ਕਾਪੀ ਕਿਤਾਬ ਜਿਹੜੀ ਕੋਈ ਵੀ ਚੀਜ਼ ਲਿਜਾਣੀ ਆ ਤਾਂ ਲਿਜਾ ਸਕਦੇ ਹੋ।
ਆ ਲੈ।
ਧੰਨਵਾਦ। ਆਜੋ।